ਓਕੇ
ਸਾਰਾ ਡਿਜ਼ਾਈਨਿੰਗ ਹੋਊਗਾ, ਕੱਪੜਾ ਡਿਜ਼ਾਈਨ ਤੁਸੀਂ ਕੋਈ ਵੀ ਚੇਂਜ ਕਰਵਾ ਸਕਦੇ ਹੋ। ਕੱਪੜਾ ਤੁਹਾਨੂੰ ਆਹ ਡਿਜ਼ਾਈਨ 'ਚ ਚਾਹੀਦਾ, ਇਹ ਵੀ ਮਿਲ ਜੂਗਾ।
ਓਕੇ ਉਹਦਾ ਆਪਣੇ ਅਕੋਰਡਿੰਗ ਜਿਵੇਂ ਕਸਟਮਰ ਨੇ ਕਰਾਉਣਾ ਹਨਾ, ਜਿਵੇਂ ਤੁਸੀਂ ਕਰਾਉਣਾ।
ਹਾਂ, ਜਿੱਦਾਂ ਚਾਹੀਦਾ ਤੁਹਾਨੂੰ ਕੈਟਲੋਗ 'ਚ ਸਿਲੈਕਟ ਕਰ ਸਕਦੇ ਹੋ ਤੁਸੀਂ ਇਹ ਕੱਪੜਾ।
ਠੀਕ ਆ। ਇਹਦਾ ਕੀ ਪ੍ਰਾਈਸ ਰਹਿ ਜਾਂਦਾ ਜੀ?
ਤੇ ਇਹਦਾ ਪ੍ਰਾਈਸ ਦਵਾਂਗੇ ਆਪਾਂ, ਕੈਸ਼ ਲੈਣਾ ਸਾਢੇ ਸੋਲਾਂ ਹਜ਼ਾਰ ਰੁਪਈਆ। ਹਾਈਟ ਆ ਸਾਢੇ ਨੌ ਫੁੱਟ, ਬੈਕ ਆ ਜਾਣੀ ਆ।
ਠੀਕ ਆ ਜੀ।
ਫੈਂਸੀ ਜੇ ਸਾਈਡ ਟੇਬਲ ਤੇ ਲਾਈਟ ਵਗੈਰਾ ਆ ਜਾਣੀ ਆ ਸਾਰੀ।
ਓਕੇ, ਬਾਕੀ ਲਾਈਟਿੰਗ ਇਹਦਾ ਚੇਂਜ ਵੀ ਹੋ ਜਾਂਦੀ ਨਾ ਕਲਰ ਵਗੈਰਾ?
ਲਾਈਟਾਂ ਸਾਰੀਆਂ ਕਲਰ ਚੇਂਜ ਹੁੰਦੇ ਆ, ਔਨ ਆਫ ਕਰਾਂਗੇ ਨਾ ਆਪਾਂ, ਕਲਰ ਸਾਰਿਆਂ ਦੀ ਹੀ ਚੇਂਜ ਹੁੰਦੀ।
ਓਕੇ ਓਕੇ, ਠੀਕ ਆ ਠੀਕ ਆ। ਬਾਕੀ
ਕੋਈ ਸਪੋਰਟ ਨਹੀਂ ਹੈਗੀ, ਸਾਰਾ ਟੋਟਲ ਉੱਨੀ ਐਮ ਲੱਗਿਆ, ਜਿੱਦਾਂ ਮਰਜ਼ੀ ਆ ਕੇ ਤੁਸੀਂ ਚੈੱਕ ਕਰ ਸਕਦੇ ਹੋ ਵਿੱਚ ਆ ਕੇ।
ਲਓ ਜੀ, ਪੂਰਾ ਨਹੀਂ ਹੈਵੀ ਆ ਪੂਰਾ।
ਤੇ ਸਾਈਜ਼ ਵੀ ਇਹਦਾ ਹੈਗਾ ਸੱਤਰ ਬਾਈ ਪਝੱਤਰ।
ਇਹ ਬਾਈ ਨੇ ਕਿਹਾ।
ਸ਼ੀਸ਼ਾ ਵਗੈਰਾ, ਪੈਕਿੰਗ ਵਗੈਰਾ ਦੇਖੋ, ਸ਼ੀਸ਼ਾ ਪੈਕ ਹੋਇਆ, ਸਾਰੇ ਰੱਸੇ ਵਗੈਰਾ ਲੱਗੇ ਹੋਏ ਆ।
ਹੂੰ, ਠੀਕ ਆ ਜੀ,
ਟੁੱਟ ਭੱਜ ਦੀ ਜ਼ਿੰਮੇਵਾਰੀ ਸਾਡੀ ਆ, ਠੀਕ ਆ।
ਠੀਕ ਆ ਜੀ।
ਇਹ ਨਹੀਂ ਹੈਗਾ ਜੀ ਟੁੱਟ ਗਿਆ ਸਮਾਨ, ਕੋਈ ਸਮਾਨ ਟੁੱਟਣ ਵਾਲਾ ਨਹੀਂ, ਕੋਈ ਡਿੱਗਣ ਵਾਲਾ ਨਹੀਂ ਗਾ ਸਮਾਨ।
ਹਾਂ, ਉਹ ਮੈਂ ਦੱਸਿਆ ਵੀ ਪੂਰੀ ਐਨ ਵਧੀਆ ਐਨ ਪ੍ਰੋਪਰ ਤਰੀਕੇ ਨਾਲ ਕਰਕੇ ਭੇਜਦੇ, ਪੂਰੀ ਜ਼ਿੰਮੇਵਾਰੀ ਵਾਲੇ ਕੰਮ ਆ, ਕੋਈ ਐਂ ਨਹੀਂ ਹੈਗਾ ਵੀ ਤੁਹਾਨੂੰ ਲਾਂਭਾ ਨਹੀਂ ਆਊਗਾ।
ਜਿੰਨਾ ਮਾਲ ਆਊਗਾ ਸਾਰੇ ਤੇ ਮੋਹਰ ਲੱਗੀ ਹੋਊਗੀ ਬੱਤੀ ਦੀ, ਨੇੜੇ ਕਰਕੇ ਦਿਖਾਓ, ਬੱਤੀ ਦੀ ਮੋਹਰ ਲੱਗੀ, ਸਾਰਾ ਕੰਪਨੀ ਦਾ ਮਾਲ ਆਇਆ ਜਿੰਨਾ ਵੀ ਉਰੇ ਸਮਾਨ ਮਾਲ ਪਿਆ।
ਠੀਕ ਆ ਜੀ। ਆਹ ਬੱਤੀ ਦੀ ਮੋਹਰ ਲੱਗੀ ਹੋਈ ਹੈ। ਹੂੰ,
ਵੀ ਡਾਈਨਿੰਗ ਟੇਬਲ ਆ ਆਪਣੇ ਸਾਰੇ, ਇਹ ਸਾਰੇ ਟਾਹਲੀ 'ਚ ਬਣਦੇ ਆ, ਟਾਹਲੀ 'ਚ ਤਿਆਰ ਹੋ ਰਿਹਾ ਤੁਹਾਡੇ ਸਾਹਮਣੇ।
ਓਕੇ, ਟਾਹਲੀ 'ਚ, ਠੀਕ ਆ।
ਤੁਸੀਂ ਡਿਜ਼ਾਈਨ ਉਦੋਂ ਪਲ ਆਪਣੇ ਕੁਰਸੀ ਦਾ ਡਿਜ਼ਾਈਨ ਸਿਲੈਕਟ ਕਰਨਾ ਉੱਪਰੋਂ, ਉੱਦਾਂ ਆਪਾਂ ਪਾਲਿਸ਼ ਕਰ ਦੇਣੇ।
ਹੂੰ, ਠੀਕ ਆ। ਓਕੇ,
ਉੱਪਰ ਆ ਗਿਆ ਸੋਕਰ, ਮਾਰਕੀਟ 'ਚ ਵੀਹ ਬਾਈ ਹਜ਼ਾਰ ਰੁਪਇਆ ਰੇਟ ਆ, ਆਪਣਾ ਸਿਰਫ ਹੈਗਾ ਸੋਲਾਂ ਹਜ਼ਾਰ ਰੁਪਇਆ।
ਲਓ ਵੀ, ਲਓ ਜੀ, ਦੀ ਨਾ ਜਿਵੇਂ ਆ ਦੇਖੋ, ਲਓ ਵੀ, ਉਹ ਦੂਰ ਸਾਰੇ ਸਾਈਜ਼ ਮਿਲ ਜਾਣਗੇ।
ਅਲਮਾਰੀ ਦੇ ਸਾਰੇ ਸਾਈਜ਼ ਮਿਲ ਜਾਣਗੇ ਤੁਹਾਨੂੰ।
ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਪਿੰਡ ਸੰਗੋਵਾਲ। ਅੱਜ ਤੁਹਾਨੂੰ ਪਿੰਡ ਸੰਗੋਵਾਲ ਇੱਕ ਇਦਾਂ ਦੀ ਦੁਕਾਨ ਦੇ ਉੱਪਰ ਲੈ ਕੇ ਜਾਂਦੇ ਜਿੱਥੋਂ ਤੁਹਾਨੂੰ ਫਰਨੀਚਰ ਬਿਲਕੁਲ ਹੋਲਸੇਲ ਰੇਟਾਂ ਤੇ ਮਿਲ ਜੂ, ਯਾਨੀ ਕਿ ਬਾਜ਼ਾਰ ਨਾਲੋਂ ਬਹੁਤ ਘੱਟ ਮਿਲ ਜੂ। ਤੇ ਚੱਲਦੇ ਹਾਂ, ਬਾਕੀ ਇਹਨਾਂ ਨੇ ਕੀ ਕੀ ਸਕੀਮਾਂ ਲਾਈਆਂ ਨੇ, ਕਿਵੇਂ ਦਾ ਸਾਰਾ ਫਰਨੀਚਰ ਤੁਹਾਨੂੰ ਸਾਰਾ ਆਪਾਂ ਦਿਖਾਵਾਂਗੇ। ਪਹਿਲਾਂ ਤੁਹਾਨੂੰ ਆਪਾਂ ਸ਼ਾਪ ਜਿਹੜੇ ਓਨਰ ਨੇ ਉਹਨਾਂ ਨਾਲ ਮਿਲਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸੋ ਚੱਲਦੇ ਹਾਂ ਅੰਦਰ, ਆ ਜਾਓ। ਲਓ ਜੀ, ਚੱਲਦੇ ਹਾਂ ਅੰਦਰ ਹੋਲਸੇਲ ਫਰਨੀਚਰ ਦੇ ਸ਼ੋਰੂਮ 'ਚ, Gill electrical and furniture house. ਸਾਰੀ ਆਪਾਂ ਤੁਹਾਨੂੰ ਇਹਨਾਂ ਦਾ ਫਰਨੀਚਰ ਦਿਖਾਵਾਂਗੇ ਤੇ ਇਹਨਾਂ ਦਾ ਐਡਰੈਸ ਪੈ ਜਾਂਦਾ ਰਣੀਆਂ ਰੋਡ ਦੇ ਉੱਪਰ ਹੀ ਪੈ ਜਾਂਦਾ, ਪਿੰਡ ਸੰਗੋਵਾਲ। ਬਾਕੀ ਆਪਾਂ ਤੁਹਾਡੇ ਨਾਲ ਕੰਟੈਕਟ ਨੰਬਰ ਸ਼ੇਅਰ ਕਰ ਦਾਂਗੇ ਨਾ, ਤੁਸੀਂ ਜੇ ਤੁਹਾਨੂੰ ਲੋਕੇਸ਼ਨ ਦੀ ਕੋਈ ਦਿੱਕਤ ਹੈ ਤੁਸੀਂ ਇਹਨਾਂ ਕੰਟੈਕਟ ਕਰ ਸਕਦੇ ਹੋ। ਤੇ ਆ ਜਾਓ, ਚੱਲਦੇ ਹਾਂ ਅੰਦਰ। ਮਿਲਾਉਣਾ ਤੁਹਾਨੂੰ ਆਪਾਂ ਸ਼ਾਪ ਦੇ ਓਨਰ ਨਾਲ। ਕੀ ਹਾਲ ਨੇ ਜੀ?
ਬਸ ਵਧੀਆ ਵੀਰੇ, ਸਭ ਵਧੀਆ ਜੀ।
ਹੋਰ ਸੁਣਾਓ, ਕੀ ਕੀ ਸਕੀਮਾਂ ਲੈ ਕੇ ਆਓ, ਕੀ ਕੀ ਆਫਰਾਂ ਨੇ, ਕੀ ਕੀ ਸ਼ਿਪਿੰਗ ਆ ਤੇ ਕਿੰਨੇ ਤੋਂ ਆਪਣੀ ਸਟਾਰਟਿੰਗ ਹੋ ਜਾਂਦੀ ਹੈ ਜੀ ਪ੍ਰਾਈਸ ਦੀ?
ਪਹਿਲਾਂ ਤਾਂ ਆਪਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ।
ਹਾਂਜੀ
ਤੇ ਗਿੱਲ ਫਰਨੀਚਰ ਹਾਊਸ, ਪਿੰਡ ਸੰਗੋਵਾਲ, ਜ਼ਿਲ੍ਹਾ ਲੁਧਿਆਣਾ।
ਹਾਂਜੀ,
ਤੇ ਆਪਣੀ ਖੁਦ ਦੀ ਹੈਗੀ ਸਾਰੀ ਫਰਨੀਚਰ ਦੀ, ਪਹਿਲੀ ਗੱਲ ਮੈਨੂਫੈਕਚਰਿੰਗ ਆਪਾਂ ਆਪ ਤਿਆਰ ਕਰਦੇ ਹਾਂ ਸਾਰਾ।
ਓਕੇ ਜੀ, ਓਕੇ ਓਕੇ,
ਉਦੋਂ ਬਾਅਦ ਚੋਂ ਫਿਰ ਆਪਣੇ ਕੋਲ ਹੈਗਾ ਬਜਾਜ ਕਾਰਡ, ਜਿੰਨਾ ਕਸਟਮਰ ਦਾ ਬਜਾਜ ਕਾਰਡ ਨਵਾਂ ਵਾ ਜਾਂ ਨਿਊ ਬਣਾਉਣਾ ਜਾਂ ਜਿੰਨਾ ਬਣਿਆ ਹੋਇਆ, ਜਿੰਨਾ ਦਾ ਬਣਿਆ ਹੋਇਆ ਵਾ, ਸੌ ਕਿਲੋਮੀਟਰ ਦੇ ਏਰੀਆ ਤੱਕ ਆਪਾਂ ਫਾਈਨਾਂਸ ਕਰਦੇ ਹਾਂ।
ਠੀਕ ਆ ਜੀ। ਮੰਨ ਲਾ ਜੇ, ਹਾਂਜੀ,
ਮੰਨ ਲਓ ਉਰੋਂ ਤੋਂ ਬਿਆਸ ਤੱਕ ਲਾ ਲਓ, ਲੁਧਿਆਣੇ ਤੋਂ ਬਿਆਸ ਏਰੀਆ ਤੱਕ ਕਾਰਡ ਬਣਿਆ ਫਾਈਨਾਂਸ ਹੋ ਜਾਊਗਾ।
ਓਕੇ ਜੀ, ਠੀਕ ਆ। ਆ ਸੌ ਕਿਲੋਮੀਟਰ ਏਰੀਆ ਹੋ ਗਿਆ ਇੱਥੋਂ ਲਾ ਕੇ।
ਸੌ ਕਿਲੋਮੀਟਰ ਹੋਵੇ ਏਰੀਆ ਆਪਾਂ ਕਵਰ ਕਰਦੇ ਹਾਂ।
ਹਾਂਜੀ, ਹੋਰ ਹਾਂਜੀ, ਠੀਕ ਆ ਜੀ।
ਉਦੋਂ ਜਿਹੜੀ ਸ਼ਿਪਿੰਗ ਆ, ਸੱਠ ਹਜ਼ਾਰ ਦਾ ਫਰਨੀਚਰ ਲੈਣ ਤੇ ਸਾਰੇ ਹੀ ਪੰਜਾਬ 'ਚ ਜਿਹੜੀ ਸ਼ਿਪਿੰਗ ਆ ਬਿਲਕੁਲ ਹੀ ਫ੍ਰੀ ਆ, ਕੋਈ ਰੈਂਟ ਨਹੀਂ ਦੇਣਾ ਹੈਗਾ,
ਸੱਠ ਹਜ਼ਾਰ ਸੇ ਮੰਨ ਲਓ ਕੋਈ ਫਰਨੀਚਰ ਬਾਏ ਕਰੂਗਾ, ਉਹਨੂੰ ਸ਼ਿਪਿੰਗ ਬਿਲਕੁਲ ਫ੍ਰੀ ਆ।
ਸਾਰਾ ਫ੍ਰੀ। ਉਦੋਂ ਬਾਅਦ ਚਾਲੀ ਹਜ਼ਾਰ ਦਾ ਫਰਨੀਚਰ ਲੈਣ ਤੇ ਸੱਠ ਤੋਂ ਸੱਤਰ ਕਿਲੋਮੀਟਰ ਤੱਕ ਦੀ ਰੈਂਟ ਫ੍ਰੀ ਹੋ ਜਾਣਾ।
ਹਾਂਜੀ, ਠੀਕ ਆ ਜੀ।
ਉਦੋਂ ਬਾਅਦ ਇੱਕ ਸਕੀਮ ਹੋਰ ਆ, ਜਿਹੜੇ ਕਸਟਮਰ ਸਾਡੇ ਲੋਕਲ ਨੇ, ਠੀਕ ਆ, ਉਹਦੇ ਵਾਸਤੇ ਵੀ, ਲੋਕਲ ਵਾਸਤੇ ਵੀ ਸਕੀਮ ਆ।
ਓਕੇ ਜੀ। ਅੱਛਾ, ਲੋਕਲ ਵੀ ਹੈਗੀ ਆ।
ਅਗਲਾ ਇੱਕ ਚੀਜ਼ ਲੈਂਦਾ, ਉਹਦੇ ਵਾਸਤੇ ਰੈਂਟ ਪੇ ਕਰਨਾ ਪੈਂਦਾ।
ਹਾਂਜੀ ਹਾਂਜੀ ਹਾਂਜੀ,
ਉਹ ਵੀ ਆਪਾਂ ਸਕੀਮ ਲਾਤੀ ਆ। ਉਹ ਸਕੀਮ ਆਪਾਂ ਲਾਈ ਆ, ਪੰਦਰਾਂ ਹਜ਼ਾਰ ਦਾ ਪਲੱਸ ਫਰਨੀਚਰ ਹੋਵੇ ਤੇ ਤੀਹ ਕਿਲੋਮੀਟਰ ਤੱਕ ਦੀ ਜਿਹੜੀ ਸ਼ਿਪਿੰਗ ਆ ਬਿਲਕੁਲ ਹੀ ਫ੍ਰੀ ਕਰਤੀ ਉਹ ਵੀ ਆਪਾਂ।
ਉਹ 'ਤੇ ਕੀ ਲਾਤੀ ਜੀ? ਓਕੇ ਜੀ। ਠੀਕ ਆ। ਤੇ ਆਪਣੇ ਕੋਲ ਸਟਾਰਟਿੰਗ ਕਿੰਨੇ ਤੋਂ ਹੋ ਜਾਂਦੀ ਬੈੱਡ ਦੀ ਮੰਨ ਲਓ ਪਹਿਲਾਂ?
ਬੈੱਡ ਸਟਾਰਟਿੰਗ ਆਪਣੇ ਕੋਲ ਹੋ ਜਾਂਦੇ ਆ, ਆਹ ਚੈੱਕ ਕਰੋ ਬੈੱਡ ਪਹਿਲਾਂ।
ਓਕੇ, ਜਿਵੇਂ
ਸਟਾਰਟਿੰਗ ਰੇਂਜ ਆਪਣੇ ਕੋਲ ਆ ਜਾਂਦੀ ਹੈ ਬੈੱਡ ਦੀ।
ਓਕੇ, ਆ ਸਟਾਰਟਿੰਗ ਰੇਂਜ ਆ ਗਈ।
ਸਾਈਡ ਟੇਬਲ ਤੋਂ ਬਗੈਰ ਹੋਊਗਾ, ਸਾਰੇ ਡਿਜ਼ਾਈਨਿੰਗ ਵਾਲੇ ਬੈੱਡ ਆ, ਸਾਰੇ ਫੈਬਰਿਕ ਵਗੈਰਾ ਲੱਗਿਆ ਸਾਰੇ ਬੈੱਡ ਤੇ, ਤੁਸੀਂ ਚੈੱਕ ਕਰੋ।
ਠੀਕ ਆ ਜੀ। ਓਕੇ, ਆ ਦਿਖਾ ਦੀ ਬਈ ਫੈਬਰਿਕ ਮਾੜਾ ਜਿਹਾ। ਓਕੇ
ਸਾਰਾ ਡਿਜ਼ਾਈਨਿੰਗ ਹੋਊਗਾ, ਕੱਪੜਾ ਡਿਜ਼ਾਈਨ ਤੁਸੀਂ ਕੋਈ ਵੀ ਚੇਂਜ ਕਰਵਾ ਸਕਦੇ ਹੋ। ਕੱਪੜਾ ਤੁਹਾਨੂੰ ਆਹ ਡਿਜ਼ਾਈਨ 'ਚ ਚਾਹੀਦਾ ਇਹ ਵੀ ਮਿਲ ਜੂਗਾ।
ਓਕੇ, ਉਹਦਾ ਆਪਣੇ ਅਕੋਰਡਿੰਗ ਜਿਵੇਂ ਜਿਵੇਂ ਕਸਟਮਰ ਨੇ ਕਰਾਉਣਾ ਹਨਾ, ਜਿਵੇਂ ਤੁਸੀਂ ਕਰਾਉਣਾ।
ਹਾਂ, ਜਿੱਦਾਂ ਚਾਹੀਦਾ ਤੁਹਾਨੂੰ ਕੈਟਲੋਗ 'ਚ ਸਿਲੈਕਟ ਕਰ ਸਕਦੇ ਹੋ ਤੁਸੀਂ ਇਹ ਕੱਪੜਾ।
ਠੀਕ ਆ। ਇਹਦਾ ਕੀ ਪ੍ਰਾਈਸ ਰਹਿ ਜਾਂਦਾ ਜੀ?
ਤੇ ਇਹਦਾ ਪ੍ਰਾਈਸ ਦਵਾਂਗੇ ਆਪਾਂ, ਕੈਸ਼ ਲੈਣਾ ਸਾਢੇ ਸੋਲਾਂ ਹਜ਼ਾਰ ਰੁਪਈਆ, ਸਾਢੇ ਸੋਲਾਂ ਹਜ਼ਾਰ।
ਸਾਢੇ ਸੋਲਾਂ ਹਜ਼ਾਰ ਦਾ।
ਜੇ ਤੁਸੀਂ ਲੈਣਾ ਬਜਾਜ ਫਾਈਨਾਂਸ ਤੇ ਤਾਂ ਉੱਨੀ ਸੌ ਪੈਂਤੀ ਰੁਪਏ ਡਾਊਨ ਪੇਮੈਂਟ ਹੈ ਜੀ।
ਓਕੇ, ਲਓ ਜੀ, ਉੱਨੀ ਸੌ ਪੈਂਤੀ ਰੁਪਏ ਡਾਊਨ ਪੇਮੈਂਟ ਆ। ਬਾਕੀ ਸਾਰਾ ਲਿਖਿਆ ਵੀ ਹੋਇਆ ਨਾ ਪ੍ਰੋਪਰ ਸਾਰਾ ਉੱਥੇ?
ਹਾਂਜੀ, ਉੱਨੀ ਸੌ ਪੈਂਤੀ ਡਾਊਨ ਪੇਮੈਂਟ ਆ, ਬਾਈ ਸੌ ਪੰਜਾਹ ਦੀ ਅੱਠ ਕਿਸ਼ਤਾਂ ਹੋ ਜਾਣਗੀਆਂ ਆਹ ਬੈੱਡ ਤੇ।
ਓਕੇ ਓਕੇ, ਬਾਕੀ ਸਾਰਾ ਉੱਥੇ ਲਿਖਿਆ ਵੀ ਹੋਇਆ।
ਗੱਦਾ ਵਗੈਰਾ ਵੱਖਰਾ ਹੋਊਗਾ ਜੀ, ਗੱਦਾ ਕਿਸੇ ਵੀ ਬੈੱਡ ਦੇ ਨਾਲ ਇੰਕਲੂਡ ਨਹੀਂ ਹੈਗਾ,
ਓਕੇ, ਗੱਦਾ ਗੱਦਾ ਲੈਦਾ ਤੋਂ ਆ।
ਗੱਦਾ ਲੈਦਾ ਸਾਰੇ। ਜੇ ਗੱਦਾ ਲੈਣਾ ਮਤਲਬ ਫਰੀਡਮ ਕੰਪਨੀ ਦਾ ਗੱਦਾ, ਐਮ ਆਰ ਪੀ ਸੋਲਾਂ ਹਜ਼ਾਰ ਆ, ਆਪਾਂ ਦਵਾਂਗੇ ਤੇਰਾਂ ਹਜ਼ਾਰ, ਕੱਲੀ ਫੋਮ ਵਾਲਾ ਵਾ।
ਲਓ ਵੀ, ਗੱਦਾ ਲੈਦਾ ਤੋਂ ਆ। ਹਾਂਜੀ, ਠੀਕ ਠੀਕ ਆ ਜੀ। ਲਓ ਜੀ, ਅੱਗੇ ਆ।
ਉਦੋਂ ਬਾਅਦ ਚੋਂ ਬੈੱਡ ਆ ਵੀ ਡਿਜ਼ਾਈਨ ਤੁਹਾਨੂੰ ਮਿਲ ਜੂਗਾ ਇਹ 'ਚ, ਤੇ ਕੁਲਟਿੰਗ ਵਗੈਰਾ ਹੋਈ ਹੋਈ, ਸੇਮ ਪ੍ਰਾਈਸ ਸੇਮ ਆ ਜਾਣੇ।
ਓਕੇ, ਇਹ ਸੇਮ ਹੀ ਆ ਗਿਆ ਜੀ ਉਹਦਾ?
ਇਹ 'ਚ ਆ ਵੀ ਡਿਜ਼ਾਈਨ ਮਿਲ ਜੂਗਾ ਤੁਹਾਨੂੰ,
ਓਕੇ, ਲਓ ਜੀ, ਚਾਰ ਡਿਜ਼ਾਈਨ ਆ ਗਿਆ ਇੱਕ ਨਾ।
ਡਿਜ਼ਾਈਨਿੰਗ ਹਰੇਕ ਵੱਖਰੀ ਮਿਲੂਗੀ ਤੁਹਾਨੂੰ ਇਹ 'ਚ।
ਠੀਕ ਆ, ਠੀਕ ਆ ਜੀ।
ਤੇ ਬਣੇ ਵੀ ਹੋਏ ਆ ਸਾਰੇ ਟੋਟਲ ਉੱਨੀ ਐਮ ਐਮ ਪੌਣੀ ਦੇ ਬੋਰਡ 'ਚ, ਕੋਈ ਸਪੋਰਟ ਨਹੀਂ ਲੱਗੀ ਹੋਈ ਕਿ ਕੋਈ ਸਾਈਡ ਤੇ ਸਪੋਰਟ ਨਹੀਂ ਹੈਗੀ, ਸਾਰਾ ਉੱਨੀ ਐਮ ਐਮ ਲੱਗਿਆ ਹੋਇਆ।
ਓਕੇ, ਠੀਕ ਆ। ਓਕੇ ਓਕੇ, ਬਾਕੀ ਇਹ ਤੋਂ ਬਾਅਦ ਹਾਈ ਰੇਂਜ ਕਿਹੜੇ ਆਉਂਦੇ ਜੀ, ਲੈਂਪ ਵਗੈਰਾ ਆਉਂਦੇ ਆ?
ਇਹ ਤੋਂ ਹਾਈ ਰੇਂਜ ਆਪਣੇ ਕੋਲ ਆ ਜਾਂਦੀ ਹੈ ਜੀ। ਜੇ ਜਿਹੜੇ ਲਗਜ਼ਰੀ ਦੇ ਬੈੱਡ ਆ ਆਪਣੇ ਕੋਲ ਉੱਚੀ ਹਾਈਟ ਵਾਲੇ ਆ, ਉਹ ਆ ਜਾਂਦੇ ਆ।
ਓਕੇ, ਲਓ ਜੀ।
ਛੇ ਫੁੱਟ ਹਾਈਟ ਹੈ ਇਹਦੀ, ਹਾਂ ਛੇ ਫੁੱਟ ਪ੍ਰੋਪਰ ਹਾਈਟ ਆ, ਸਾਢੇ ਨੌ ਫੁੱਟ ਬੈਕ ਆ ਜਾਣੀ ਆ।
ਅੱਛਾ, ਛੇ ਫੁੱਟ ਹੋਊ ਨਾ? ਹੂੰ, ਠੀਕ ਆ ਜੀ।
ਫੈਂਸੀ ਜੇ ਸਾਈਡ ਟੇਬਲ ਤੇ ਲਾਈਟ ਵਗੈਰਾ ਆ ਜਾਣੀ ਆ ਸਾਰੀ।
ਓਕੇ, ਬਾਕੀ ਲਾਈਟਿੰਗ ਇਹਦਾ ਚੇਂਜ ਵੀ ਹੋ ਜਾਂਦੀ ਨਾ ਕਲਰ ਵਗੈਰਾ?
ਲਾਈਟਾਂ ਸਾਰੀਆਂ ਕਲਰ ਚੇਂਜ ਹੁੰਦੇ ਆ, ਔਨ ਆਫ ਕਰਾਂਗੇ ਨਾ ਆਪਾਂ, ਕਲਰ ਸਾਰਿਆਂ ਦੀ ਹੀ ਚੇਂਜ ਹੁੰਦੇ ਆ।
ਓਕੇ ਓਕੇ, ਠੀਕ ਆ, ਠੀਕ ਆ। ਬਾਕੀ ਕਸਟਮਰ ਆਪਦੇ ਅਕੋਰਡਿੰਗ ਵੀ ਤਿਆਰ ਕਰਾ ਸਕਦਾ ਨਾ ਜੀ?
ਹਾਂ, ਕਲਰ ਵਗੈਰਾ ਚੇਂਜ ਕਰਵਾ ਸਕਦੇ ਆ, ਵਾਈਟ ਨਹੀਂ ਚਾਹੀਦਾ ਬਰਾਊਨ ਕਲਰ ਹੋ ਜਾਊਗਾ।
ਹੂੰ ਹੂੰ, ਠੀਕ ਆ ਜੀ।
ਤੇ ਸਾਰਾ ਫੈਬਰਿਕ ਲੱਗਿਆ ਹੋਇਆ ਵਾ। ਤੇ ਅੱਜ ਇਹ ਸਾਰਾ ਬਣਿਆ ਹੋਇਆ ਟੋਟਲ ਉੱਨੀ ਐਮ ਐਮ ਪੌਣੀ ਦੇ ਬੋਰਡ 'ਚ, ਕੋਈ ਸਪੋਰਟ ਨਹੀਂ ਹੈਗੀ, ਸਾਰਾ ਟੋਟਲ ਉੱਨੀ ਐਮ ਐਮ ਲੱਗਿਆ, ਜਿੱਦਾਂ ਮਰਜ਼ੀ ਆ ਕੇ ਤੁਸੀਂ ਚੈੱਕ ਕਰ ਸਕਦੇ ਹੋ ਵਿੱਚ ਚੜ੍ਹ ਕੇ।
ਓਕੇ, ਇਹਦਾ ਕੀ ਪ੍ਰਾਈਸ ਰਹਿ ਜੂਗਾ ਜੀ? ਓਕੇ, ਲਓ ਜੀ, ਪੂਰਾ ਨਹੀਂ ਹੈਵੀ ਆ ਪੂਰਾ।
ਤੇ ਸਾਈਜ਼ ਵੀ ਇਹਦਾ ਹੈਗਾ ਸੱਤਰ ਬਾਈ ਪਝੱਤਰ, ਸਾਈਜ਼ ਸੱਤਰ ਬਾਈ ਪਝੱਤਰ ਆ ਗਿਆ।
ਓਕੇ,
ਤੇ ਰੇਟ ਜੇ ਕਸਟਮਰ ਨੇ ਕੈਸ਼ ਲੈਣਾ ਤਾਂ ਤੀਹ ਹਜ਼ਾਰ ਰੁਪਏ ਰੇਟ ਹੈਗਾ।
ਲਓ ਜੀ, ਤੀਹ ਹਜ਼ਾਰ ਦਾ।
ਹੂੰ, ਜੇ ਲੈਣਾ ਕਸਟਮਰ ਨੇ ਬਜਾਜ ਫਾਈਨਾਂਸ ਤਾਂ ਚੌਂਤੀ ਸੌ ਚਾਲੀ ਰੁਪਏ ਡਾਊਨ ਪੇਮੈਂਟ ਆ, ਚਾਰ ਹਜ਼ਾਰ ਦੀ ਅੱਠ ਕਿਸ਼ਤਾਂ ਹੋ ਜਾਣਗੀਆਂ।
ਠੀਕ ਇਹ। ਹਾਂਜੀ, ਠੀਕ ਆ ਜੀ। ਤੇ ਕਾਰਡ ਤੁਸੀਂ ਬਣਾ ਨਹੀਂ ਮੰਨ ਲਾ ਕਿਸੇ ਨੇ ਬਣਾਉਣਾ ਹੋਵੇ?
ਹਾਂ ਹਾਂ, ਨਵਾਂ ਕਾਰਡ ਵੀ ਬਣ ਜੂਗਾ, ਜੇ ਕਾਰਡ ਬਣਿਆ ਹੋਇਆ ਤਾਂ ਵੀ ਠੀਕ ਆ, ਨਹੀਂ ਬਣਿਆ ਹੋਇਆ ਤਾਂ ਬਣ ਜੂਗਾ ਨਵਾਂ ਕਾਰਡ।
ਓਕੇ ਓਕੇ, ਨਵਾਂ ਕਾਰਡ ਵੀ ਜੇ ਕਾਰਡ ਹੈਗਾ ਤੁਹਾਡੇ ਕੋਲ ਫਿਰ ਤਾਂ ਕੋਈ। ਠੀਕ ਆ ਜੀ।
ਆਹ ਵੀ ਡਿਜ਼ਾਈਨ ਚੈੱਕ ਕਰੋ, ਹਰੇਕ ਡਿਜ਼ਾਈਨ ਤੇ ਲੈਂਪ ਤੇ ਸੈਟ ਟੇਬਲ ਹਰੇਕ ਦੇ ਚੇਂਜ ਹੁੰਦੇ ਆ ਸਾਡੇ ਉਰੇ।
ਓਕੇ ਓਕੇ, ਲਓ ਜੀ। ਠੀਕ ਆ ਜੀ।
ਤੇ ਇਹ ਵੀ ਨੌ ਨੌ ਫੁੱਟ ਬੈਕ, ਨੌ ਫੁੱਟ ਬੈਕ ਹੈ ਜੀ, ਛੇ ਫੁੱਟ ਹਾਈਟ ਆ।
ਓਕੇ, ਹੂੰ, ਠੀਕ ਆ।
ਉਹ ਸਾਈਡ ਟੇਬਲ ਕਰਕੇ ਸਾਢੇ ਨੌ ਫੁੱਟ ਹੋ ਜਾਂਦੀ ਆ, ਟੇਬਲ ਕਰਕੇ ਟੇਬਲ ਸਪੇਸ ਥੋੜ੍ਹੀ ਜ਼ਿਆਦਾ ਲੈਂਦਾ।
ਅੱਛਾ, ਉਹ ਟੇਬਲ ਕਰਕੇ। ਠੀਕ ਆ, ਠੀਕ ਆ, ਠੀਕ ਆ, ਠੀਕ। ਓਕੇ,
ਤੇ ਪ੍ਰਾਈਜ਼ ਇਹਦਾ ਵੀ ਚੈੱਕ ਦੱਸ ਦਈਏ ਉਹਨੂੰ, ਤੀਹ ਹਜ਼ਾਰ ਰੁਪਇਆ ਪ੍ਰਾਈਜ਼ ਇਹਦਾ ਵੀ।
ਲਓ ਜੀ, ਇਹਦਾ ਵੀ ਤੀਹ ਹਜ਼ਾਰ ਆ। ਤੇ ਬਾਕੀ ਅੱਗੇ ਆ ਗਿਆ ਹੋਰ।
ਇੱਕ ਡਿਜ਼ਾਈਨ ਤੁਸੀਂ ਆਹ ਚੈੱਕ ਕਰੋ, ਲੈਂਪ ਚੈੱਕ ਕਰੋ, ਇਹਦੇ ਕਿੰਨੇ ਘੈਂਟ ਲੱਗੇ ਹੋਏ ਆ।
ਹਾਂਜੀ, ਆਹ ਦਿਖਾ ਦੀ ਲੈਂਪ ਵੀ।
ਤੁਹਾਨੂੰ ਦੱਸਿਆ ਹਰੇਕ ਬੈੱਡ ਤੇ ਲੈਂਪ ਹੁੰਦੇ ਆ, ਵਧੀਆ ਵਧੀਆ ਲਵਾਈ ਦੇ ਆਪਾਂ।
ਹਾਂਜੀ,
ਇਹਦੇ ਸੁੱਚ ਉਰੇ ਲੱਗੀ ਹੋਈ ਔਨ ਆਫ ਵਾਲੀ।
ਓਕੇ, ਠੀਕ ਆ ਜੀ।
ਇਹਦਾ ਕੀ ਪ੍ਰਾਈਸ ਰਹਿ ਜਾਊਗਾ ਜੀ?
ਤੇ ਪ੍ਰਾਈਸ ਥੋੜਾ ਲੈਂਪ ਕਰਕੇ ਥੋੜਾ ਕੋਸਟਲੀ ਆ ਜਾਂਦਾ। ਇਹ ਬੈੱਡ ਹੈਗਾ ਬੱਤੀ ਹਜ਼ਾਰ ਦਾ।
ਓਕੇ, ਇਹ ਬੱਤੀ ਹਜ਼ਾਰ ਦਾ। ਓਕੇ, ਇਹ ਥੋੜ੍ਹਾ ਲੈਂਪ ਹੋਰ ਫੈਂਸੀ ਆ ਗਿਆ ਨਾ,
ਹਾਂਜੀ, ਮੰਨ ਲਓ ਲੈਂਪ ਤੁਸੀਂ ਨਾਰਮਲ ਲਵਾ ਲਏ ਤਾਂ ਤੀਹ ਹਜ਼ਾਰ ਰੁਪਈਆ, ਲੈਂਪ ਹੀ ਥੋੜੇ ਮਹਿੰਗੇ ਆ ਇਹ।
ਫਿਰ ਮੰਨ ਲਓ ਉਹੀ ਪ੍ਰਾਈਸ ਉਹੀ ਪ੍ਰਾਈਸ 'ਚ ਮਿਲ ਜੂਗਾ ਇਹ।
ਹਾਂ,
ਬਾਕੀ ਹਾਈਟ ਵਗੈਰਾ ਉਨੀ ਆ ਸਾਰੀ ਹੈ ਨਾ, ਛੇ ਛੇ ਠੀਕ ਆ।
ਸੇਮ ਹਾਈਟ ਆ ਇਹ ਸਾਰੇ।
ਬੈਕ ਵੀ ਉਨੀ ਆ ਨਾ, ਛੇ ਫੁੱਟ ਹੀ ਇਹਦੀ।
ਬਹੁਤ ਜਿੰਨੇ ਵੀ ਡਿਜ਼ਾਈਨ ਆ ਬਹੁਤ ਚੱਲਣ ਵਾਲੇ ਡਿਜ਼ਾਈਨ ਆ।
ਓਕੇ,
ਬੈੱਡ ਬਣਦੇ ਆ, ਨਾਲ ਦੀ ਨਾਲ ਜਾਈ ਜਾਂਦੇ ਆ।
ਲਓ ਜੀ, ਆਹ ਆ ਗਿਆ ਅੱਗੇ।
ਉਦੋਂ ਬਾਅਦ ਚੋਂ ਆ ਗਿਆ ਅੰਦਰ ਲਾਈਟ ਵਾਲਾ ਬੈੱਡ। ਇਹ ਅੱਜ ਹੀ ਤਿਆਰ ਹੋਇਆ ਸਵੇਰੇ ਮਾਰਨਿੰਗ।
ਓਕੇ, ਲਓ ਜੀ, ਆਹ ਆ ਗਿਆ ਜੀ, ਲਾਈਟ ਦੇ ਵਿੱਚ ਆ ਗਈ।
ਲਾਈਟ ਲੱਗੀ ਆ, ਆਹ ਲੈਂਪ ਆ ਗਏ ਤੇ ਇਹਦੇ ਵੀ ਲੈਂਪ ਕਲਰ ਚੇਂਜ ਹੁੰਦੇ ਆ ਤੇ ਇਹਦੇ ਵੀ ਸਾਈਡ ਟੇਬਲ ਆ ਗਏ।
ਠੀਕ, ਓਕੇ।
ਤੇ ਰੇਟ ਇਹਦਾ ਵੀ ਹੈਗਾ ਬੱਤੀ ਹਜ਼ਾਰ ਰੁਪਈਆ।
ਬਾਕੀ ਆਹ ਚੀਜ਼ ਵਧੀਆ ਲਾਈ ਹੋਈ ਆ ਆਹ।
ਕੱਪੜਾ ਆਪਾਂ ਲਾਈਦਾ ਵਧੀਆ ਏ ਉਰੇ।
ਹੂੰ,
ਕੱਪੜਾ ਤੁਸੀਂ ਵੈਲਵਟ ਲਵਾ ਲਓ, ਲੈਦਰ ਸਵੈਟ ਲਵਾ ਲਓ, ਸੇਮ ਪ੍ਰਾਈਸ ਆ,
ਓਕੇ ਓਕੇ। ਮੰਨ ਲਿਆ ਕਿਸੇ ਨੇ ਆਪਣੇ ਅਕੋਰਡਿੰਗ ਤਿਆਰ ਉਹ ਵੀ ਕਰ ਦਿੰਦੇ ਹੋ? ਮੰਨ ਲਓ ਕੋਈ ਕਸਟਮਰ ਕਹਿੰਦਾ ਵੀ ਇੱਦਾਂ ਦਾ ਹੀ ਤਿਆਰ ਕਰਾਉਣਾ, ਕੋਈ ਮਤਲਬ ਕੋਈ ਫੋਟੋ ਦੇਖ ਲੈਂਦਾ ਜਾਂ ਕੋਈ ਨੈੱਟ 'ਤੇ ਸਰਚ ਕਰ।
ਸਾਰਾ ਹੋ ਜਾਂਦਾ ਜੀ। ਹਾਂਜੀ ਹਾਂਜੀ, ਫੋਟੋ ਤੁਸੀਂ ਦਿਖਾਓ ਤੇ ਉਦਾਂ ਦਾ ਤਿਆਰ ਹੋ ਜਾਊਗਾ।
ਓਕੇ, ਠੀਕ ਆ ਜੀ।
ਪਹਿਲਾਂ ਆਪਾਂ ਛੇ ਫੁੱਟ ਹਾਈਟ ਵਾਲੀ ਬੈੱਡ ਦਿਖਾਉਂਦੇ ਹਾਂ, ਜਿਹੜੇ ਉੱਚੀ ਹਾਈਟ ਵਾਲੇ ਬੈੱਡ ਨੇ ਆਪਣੇ।
ਓਕੇ ਓਕੇ,
ਇੱਕ ਬੈੱਡ ਉਹ ਹੈਗਾ ਟੇਢੀ ਗੱਦੀ ਡਿਜ਼ਾਈਨ, ਇਹ ਵੀ ਛੇ ਫੁੱਟ ਹਾਈਟ 'ਚ ਆ। ਸਾਡੇ ਕੋਲੇ ਹੁਣ ਪੰਦਰਾਂ ਅਠਾਰਾਂ ਬੈੱਡ ਮਿਲ ਜਾਣੇ ਇੰਨੀ ਹਾਈਟ ਦੇ ਵਿੱਚ।
ਲਓ ਜੀ ਆਹ।
ਮਾਰਕੀਟ 'ਚ ਇੱਕ ਦੋ ਬੈੱਡ ਰੱਖ ਲੈਂਦੇ ਆ ਦੁਕਾਨਦਾਰ ਹੋਗੇ, ਸਾਡੇ ਕੋਲ ਅਠਾਰਾਂ ਤੋਂ ਵੀਹ ਡਿਜ਼ਾਈਨ ਮਿਲ ਜਾਣੇ ਤੁਹਾਨੂੰ।
ਓਕੇ, ਹਾਂਜੀ ਹਾਂਜੀ, ਇਹ ਤਾਂ ਹੈ। ਲਓ ਵੀ।
ਡਿਜ਼ਾਈਨਿੰਗ ਵੱਖਰੀ ਆ, ਲੈਂਪ ਵੱਖਰੇ ਮਿਲਣਗੇ।
ਹੂੰ,
ਆ ਦੇਖੋ, ਔਨ ਆਫ ਕਰਕੇ ਕਲਰ ਚੇਂਜ ਹੋਣਗੇ, ਸਾਰਿਆਂ ਦੇ ਕਲਰ ਚੇਂਜ ਹੁੰਦੇ ਆ।
ਅੱਛਾ, ਕਲਰ ਚੇਂਜ ਹੁੰਦੇ ਨਾ। ਹਾਂ ਜੀ, ਠੀਕ ਹੈ ਠੀਕ ਹੈ।
ਤੁਸੀਂ ਕੱਪੜਾ ਵਗੈਰਾ ਚੇਂਜ ਕਰਵਾਉਣਾ, ਗੋਲਡਨ ਦੀ ਥਾਂ ਵਾਈਟ ਲਵਾਉਣੀ ਆ, ਜਿੱਦਾਂ ਮਾਊਸ ਕਲਰ ਚਾਹੀਦਾ, ਸਭ ਚੇਂਜ ਹੋ ਜਾਊਗਾ।
ਹੂੰ, ਬਾਕੀ ਆਹ ਸਹੀ ਗੱਲ ਆ, ਕੱਪੜਾ ਜੇ ਤੁਸੀਂ ਚੇਂਜ ਕਰਾਉਣਾ ਕਰਾ ਸਕਦੇ ਹੋ ਨਾ। ਓਕੇ ਓਕੇ, ਇਹਦਾ ਕੀ ਪ੍ਰਾਈਸ ਰਹਿ ਜਾਂਦਾ ਜੀ?
ਇਹ ਤੀਹ ਹਜ਼ਾਰ ਦੀ ਰੇਂਜ 'ਚ ਹੀ ਆ।
ਤੀਹ ਹਜ਼ਾਰ ਦੀ ਹੋਊਗੀ।
ਜ਼ਿਆਦਾ ਬੈੱਡ ਤੀਹ ਇਕੱਤੀ ਤੀਹ ਇਕੱਤੀ ਦੀ ਰੇਂਜ 'ਚ ਹੀ ਆਉਣੇ ਆ ਤੁਹਾਨੂੰ।
ਠੀਕ ਆ ਠੀਕ ਆ ਜੀ।
ਤੇ ਆ ਜਾਓ ਆਪਾਂ ਹੋਰ ਦਿਖਾਉਂਦੇ ਆ ਬੈੱਡ, ਸਟਾਕ ਵਾਧੂ ਆ ਆਪਣੇ ਕੋਲ।
ਲਓ ਜੀ, ਬੈੱਡਾਂ ਦੇ ਵਿੱਚ ਤੁਹਾਨੂੰ ਬਹੁਤ ਸਾਰੀ ਹੈ ਨਾ ਆਪਸ਼ਨ ਮਿਲ ਜੂਗੀ, ਜਿਵੇਂ ਤੁਸੀਂ ਦੇਖ ਸਕਦੇ ਹੋ। ਬਾਕੀ ਪੂਰਾ ਸ਼ੋਰੂਮ ਭਰਿਆ ਪਿਆ। ਲਓ ਜੀ, ਇੱਧਰ ਵੀ ਬੈੱਡ ਹੀ ਬੈੱਡ ਪਏ ਨੇ।
ਚੈੱਕ ਕਰੋ, ਛੇ ਸਾਰੇ ਛੇ ਫੁੱਟ ਹਾਈਟ 'ਚ ਬੈੱਡ ਮਿਲਣਗੇ ਤੁਹਾਨੂੰ, ਹਰੇਕ ਡਿਜ਼ਾਈਨ ਵੱਖਰਾ ਹੋਊਗਾ ਤੁਹਾਨੂੰ ਉਰੇ।
ਓਕੇ, ਲਓ ਜੀ, ਇਹ 'ਚ ਥੋੜ੍ਹੇ ਫੈਂਸੀ ਆ ਗਿਆ ਚੀਜ਼ਾਂ ਨਾ।
ਆ ਵੀ ਚੈੱਕ ਕਰੋ, ਇਹ ਵੀ ਫੈਂਸੀ ਲੈਂਪ ਆ ਗਏ।
ਹੂੰ,
ਸਾਰੇ ਲੈਂਪ ਆਪਾਂ ਹਰੇਕ ਬੈੱਡ ਤੇ ਚੇਂਜ ਹੁੰਦੇ ਆ ਸਾਡੇ।
ਓਕੇ, ਲਓ ਜੀ,
ਇਹ ਵੀ ਸਾਈਡ ਟੇਬਲ ਵਧੀਆ ਬਣੇ ਹੋਏ ਆ, ਸਾਰੇ ਟੋਟਲ ਉੱਨੀ ਐਮ 'ਚ ਬਣੇ ਆ।
ਠੀਕ। ਆਹ ਡਿਜ਼ਾਇਨ ਆਹ ਡਿਜ਼ਾਇਨ ਆ ਗਿਆ ਚ ਨਾ।
ਜਿੱਦਾਂ ਦਾ ਮਰਜ਼ੀ ਤੁਸੀਂ ਫੈਬਰਿਕ ਲਵਾ ਸਕਦੇ ਹੋ, ਕੈਟਲੋਗ ਵਿੱਚੋਂ ਸਿਲੈਕਟ ਕਰ ਸਕਦੇ ਹੋ ਜਿੱਦਾਂ ਤੁਸੀਂ ਲਵਾਉਣਾ।
ਓਕੇ,
ਤੇ ਪ੍ਰਾਈਸ ਇਹਦਾ ਵੀ ਬੈੱਡ ਦਾ ਤੀਹ ਹਜ਼ਾਰ ਰੁਪਈਆ ਵਾ।
ਠੀਕ ਹੈ। ਓਕੇ, ਲਓ ਜੀ, ਇਹਦਾ ਵੀ ਤੀਹ ਹਜ਼ਾਰ ਆ ਅਤੇ ਇੱਦਾਂ ਤੁਹਾਨੂੰ ਡਿਜ਼ਾਇਨ ਮਿਲ ਜੂਗਾ।
ਇੱਕ ਆਹ ਬੈੱਡ ਆਇਆ B M W
ਆਹ ਆ ਗਿਆ ਜੀ, ਲਓ, ਆ ਬੀ ਐਮ ਡਬਲਯੂ ਵਾਲਾ ਆ ਗਿਆ।
B M W ਵਾਲਾ ਬੈੱਡ, ਇਹਦੇ ਵੀ ਲੈਂਪ ਚੈੱਕ ਕਰੋ ਕਿੰਨੇ ਵਧੀਆ ਨੇ।
ਬਾਕੀ ਫਿਨਿਸ਼ਿੰਗ ਬਹੁਤ ਆ ਨਾ, ਜੇ ਆਪਾਂ ਫੀਲ ਹੁੰਦਾ ਨਾ, ਹੱਥ ਲਾਏ ਤੇ ਪਤਾ ਲੱਗਦਾ।
ਫਿਨਿਸ਼ਿੰਗ ਕਰਕੇ ਹੀ ਮਾਲ ਵਿਕਣਾ ਤੁਹਾਡਾ, ਜੇ ਕੁਆਲਿਟੀ ਬੈਸਟ ਆ, ਫਿਨਿਸ਼ਿੰਗ ਹੋਊਗੀ ਤਾਂ ਹੀ ਹੋ ਜਾਣਾ।
ਹੂੰ, ਹਾਂ, ਉਹੀ ਗੱਲ ਆ, ਫਿਨਿਸ਼ਿੰਗ ਬਹੁਤ ਆ, ਹੱਥ ਲਾਏ ਤੇ ਪਤਾ ਲੱਗਦਾ। ਹਜੇ ਬੰਦਾ ਵੀਡੀਓ 'ਚ ਇੰਨਾ ਜੱਜ ਨਹੀਂ ਕਰਦਾ, ਪਰ ਕੋਲੇ ਆ ਕੇ ਪਤਾ ਲੱਗਦਾ ਆ ਫਿਨਿਸ਼ਿੰਗ ਬਹੁਤ ਆ। ਇਹ 'ਚ ਵੀ ਆ ਲੈਂਪ ਆ ਗਿਆ ਨਾ, ਲੈਂਪ ਹਰ ਇੱਕ ਚੀਜ਼ ਚੇਂਜ ਨੇ ਮਤਲਬ।
ਤੇ ਬਾਕੀ ਆਪਾਂ ਆਪਾਂ ਰੇਟ ਰੇਟ ਹੀ ਆਪਾਂ ਹੋਲਸੇਲ ਦੇਤਾ ਸਾਰਿਆਂ ਨੂੰ।
ਹੂੰ, ਇਹਦਾ ਵੀ ਉਹੀ ਰੇਟ ਆ ਜੀ?
ਆ ਵੀ ਬੈੱਡ ਮਿਲ ਜੂ, ਇਹਦਾ ਵੀ ਤੀਹ ਹਜ਼ਾਰ ਹੈ ਜੀ।
ਠੀਕ ਆ ਜੀ।
ਆ ਬੈੱਡ ਤੀਹ ਹਜ਼ਾਰ ਦੀ ਰੇਂਜ 'ਚ ਹੀ ਆ ਵੀ ਬੈੱਡ।
ਲਓ ਜੀ, ਆ ਵੀ ਤੀਹ ਦਾ।
ਇਹ 'ਚ ਅਗਲਾ ਕਹਿੰਦਾ ਗੋਲਡਨ ਸਟ੍ਰਿਪ ਨਹੀਂ ਚਾਹੀਦੀ, ਆਪਾਂ ਵਾਈਟ ਪੇਂਟ ਕੀਤੀ ਹੋਈ ਆ ਇਹ।
ਓਕੇ, ਇਹ ਚੀਜ਼ ਵਾਲੀ, ਠੀਕ ਹੈ।
ਹਾਂਜੀ, ਇਹ ਸਾਰੀ ਪੇਂਟ ਆ ਜਾਂਦੀ ਆ। ਕਿਸੇ ਨੂੰ ਗੋਲਡਨ ਚਾਹੀਦੀ, ਆਪਾਂ ਗੋਲਡਨ ਵੀ ਲਾ ਸਕਦੇ ਹਾਂ।
ਓਕੇ, ਠੀਕ ਆ, ਠੀਕ। ਇਹ ਆਪਸ਼ਨ ਵਾਲਾ ਨਾ ਜੀ?
ਹਾਂ, ਉਦੋਂ ਬਾਅਦ ਚੋਂ ਛੇ ਫੁੱਟ ਹਾਈਟ 'ਚ ਕਸਟਮਰ ਕਹਿੰਦਾ ਸਾਨੂੰ ਫਰੰਟ ਸਟੋਰੇਜ ਚਾਹੀਦੀ ਆ, ਉਹ 'ਚ ਆਪਾਂ ਆਹ ਬੈੱਡ ਤਿਆਰ ਕੀਤਾ ਹੋਇਆ।
ਓਕੇ,
ਇਹ 'ਚ ਫਰੰਟ ਸਟੋਰੇਜ ਆ ਗਈ, ਸਮਾਨ ਰੱਖੋ, ਜਿੱਦਾਂ ਮਰਜ਼ੀ ਸਮਾਨ ਰੱਖੋ, ਜਿੱਦਾਂ ਮਰਜ਼ੀ ਤੁਸੀਂ ਬੈਠ ਸਕਦੇ ਹੋ ਇਹਦੇ ਉੱਪਰ।
ਸਟੋਰੇਜ ਆ ਗਈ ਮੂਹਰੇ। ਓਕੇ,
ਇਹਦਾ ਵੀ ਡਿਜ਼ਾਈਨਿੰਗ ਚੈੱਕ ਕਰ ਸਕਦੇ। ਇਹਦਾ ਪ੍ਰਾਈਸ ਆ ਜਾਣਾ ਜੀ ਚੌਂਤੀ ਪੰਜ ਸੌ, ਇਹਦਾ ਚੌਂਤੀ ਪੰਜ ਸੌ ਆ ਜਾਣਾ।
ਚੌਂਤੀ ਪੰਜ ਸੌ, ਠੀਕ ਆ। ਇਹਦੀ ਫਿਰ ਆਹ ਚੀਜ਼ ਵੀ ਆ ਗਈ ਨਾ ਨਾਲ ਐਡ ਹੋ ਗਈ।
ਇਹ 'ਚ ਐਡ ਹੋ ਗਈ ਜੀ,
ਹੂੰ, ਇਹ ਚੀਜ਼ ਵੀ ਐਡ ਹੋ ਗਈ। ਲਓ ਵੀ ਇਹਦਾ ਚੌਂਤੀ ਪੰਜ ਸੌ, ਇਹ ਨਾ ਤੁਹਾਨੂੰ ਸਟੋਰੇਜ ਮਿਲ ਜੂ।
ਠੀਕ ਆ। ਇਹ ਪੰਤਾਲੀ ਸੌ ਦੀ ਐਡ ਹੋ ਜਾਣੀ ਹੈ, ਕਿਸੇ ਵੀ ਬੈੱਡ 'ਚ ਤੁਸੀਂ ਐਡ ਕਰਨੀ ਹੈ, ਪੰਤਾਲੀ ਸੌ ਰੁਪਏ ਐਡ ਹੋ ਜਾਣਾ ਇਹ,
ਓਕੇ, ਠੀਕ ਆ ਜੀ।
ਠੀਕ ਹੈ। ਉਸ ਤੋਂ ਬਾਅਦ ਚੋਂ ਆਹ ਗ੍ਰੇ ਕਲਰ ਆ ਜਾਂਦਾ ਜੀ। ਆਹ ਸਾਈਡ 'ਤੇ ਸਾਰਾ ਪੇਂਟ ਹੋਇਆ ਹੋਇਆ, ਬਰਾਊਨ ਦੇ ਨਾਲ ਗ੍ਰੇ ਪੇਂਟ ਹੋਇਆ ਹੋਇਆ।
ਓਕੇ, ਇਹ ਵਾਲਾ ਇਹ ਵਾਲਾ ਪੇਂਟ ਹੋਇਆ ਨਾ।
ਹਾਂਜੀ, ਡਿੱਕੋ ਪੇਂਟ ਹੋਇਆ ਹੁੰਦਾ ਸਾਰਾ, ਜਿਵੇਂ ਗੱਡੀਆਂ ਪੇਂਟ ਹੁੰਦੀਆਂ ਸਾਰਾ ਉਹ ਪੇਂਟ ਹੋਇਆ ਹੋਇਆ।
ਓਕੇ ਓਕੇ, ਠੀਕ ਆ ਜੀ।
ਅਤੇ ਡਿਜ਼ਾਈਨਿੰਗ ਚੈੱਕ ਕਰੋ ਤੁਸੀਂ, ਇੱਦਾਂ ਮੈਚਿੰਗ ਕਰਕੇ ਆਪਾਂ ਫੈਬਰਿਕ ਲਗਾਈਦਾ, ਬਹੁਤ ਜ਼ਿਆਦਾ ਟ੍ਰੈਂਡਿੰਗ ਵਾਲੇ ਡਿਜ਼ਾਈਨ ਆ।
ਹੂੰ ਹੂੰ
ਉਦੋਂ ਬਾਅਦ ਚੋਂ ਆ ਜਾਂਦਾ ਸਮੇਕੇ ਵਾਲਾ ਬੈੱਡ ਆਹ।
ਓਕੇ
ਕਸਟਮਰ ਕਹਿੰਦਾ ਸਾਨੂੰ ਪੇਂਟ ਨਹੀਂ ਚਾਹੀਦਾ, ਸਮੇਕਾ ਲੱਗਿਆ ਹੋਇਆ ਸਾਰਾ।
ਓਕੇ, ਇਹ ਵਾਲਾ ਠੀਕ ਆ।
ਹਾਂ, ਗ੍ਰੇ ਕਲਰ ਦਾ ਸਮੇਕਾ ਆ ਗਿਆ, ਲੈਂਪ ਵਗੈਰਾ ਲੱਗੇ ਹੋਏ ਆ ਅਤੇ ਫੈਬਰਿਕ ਵਗੈਰਾ ਤੁਸੀਂ ਚੇਂਜ ਕਰਵਾ ਸਕਦੇ ਹੋ।
ਲਓ ਵੀ ਆਹ ਸਮੈਕਾ ਲੱਗਿਆ ਸਾਰਾ, ਆਹ ਸਾਰਾ ਸਮੈਕਾ ਲੱਗਿਆ। ਓਕੇ,
ਇਹਦੇ ਹੁੰਦੀ ਆ ਮਤਲਬ ਘੱਟ ਸਪੇਸ ਅਗਲੇ ਦੇ, ਨੌ ਫੁੱਟ ਤੋਂ ਵੀ ਅੱਠ ਫੁੱਟ ਨੌ ਇੰਚ ਤਿਆਰ ਆ ਬੈੱਡ ਇਹ।
ਹਾਂਜੀ, ਠੀਕ ਆ ਜੀ।
ਅਤੇ ਫਰੰਟ 'ਤੇ ਵੀ ਇਹਦੇ ਗੱਦੀ ਵਗੈਰਾ ਲੱਗੀ ਹੋਈ ਆ ਸਾਰੀ। ਅਤੇ ਪ੍ਰਾਈਜ਼ ਇਹਦਾ ਉਹ ਦੂਜੇ ਬੈੱਡਾਂ ਨਾਲੋਂ ਘੱਟ ਜਾਣਾ, ਅਠਾਈ ਹਜ਼ਾਰ ਰੁਪਇਆ ਰੇਟ ਰਹਿਣਾ ਇਹਦਾ,
ਇਹ ਲਓ ਜੀ, ਆਹ ਅਠਾਈ ਹਜ਼ਾਰ ਦਾ, ਠੀਕ ਆ ਜੀ।
ਕਿਉਂਕਿ ਇਹ 'ਚ ਪਾਲਰ ਦਾ ਖਰਚਾ ਬਚ ਗਿਆ, ਠੀਕ ਹੈ ਜੀ, ਲੇਬਰ ਘੱਟ ਜਾਂਦੀ ਹੈ ਜੀ।
ਓਕੇ,
ਇਹ ਅਠਾਈ ਹਜ਼ਾਰ ਦਾ ਬੈੱਡ ਆ।
ਆਹ ਅਠਾਈ ਹਜ਼ਾਰ ਦਾ ਜੀ, ਠੀਕ ਆ ਜੀ।
ਇੱਕ ਬੈੱਡ ਤੁਹਾਨੂੰ ਆਹ ਦਿਖਾਉਂਦੇ ਆ ਗੋਲਡਨ ਡਿਜ਼ਾਈਨ, ਵੱਖਰੇ ਵੱਖਰੇ ਮਿਲਣੇ ਸਾਡੇ ਕੋਲੋਂ, ਬਹੁਤ ਜ਼ਿਆਦਾ ਚੱਲਦਾ ਟ੍ਰੈਂਡਿੰਗ।
ਲਓ, ਆਹ ਗੋਲਡਨ ਚ ਆ ਗਿਆ ਨਾ ਜੀ।
ਜੇ ਤੁਹਾਨੂੰ ਛੋਟੀ ਹਾਈਟ ਚਾਹੀਦਾ ਆਪਾਂ ਉਹ ਵੀ ਦਿਖਾਵਾਂਗੇ, ਉਹ ਵੀ ਆਪਣੇ ਕੋਲ ਪਿਆ ਪੀਸ।
ਓਕੇ,
ਗੋਲਡਨ ਬੈੱਡ ਆ ਗਿਆ, ਗੋਲਡਨ ਪੇਂਟ ਆ, ਫੈਂਸੀ ਜਿਹੇ ਲੈਂਪ ਆ, ਦੇਖੋ ਕਲਰ ਔਨ ਆਫ ਹੋਣਗੇ ਇਹਨਾਂ ਦੇ ਸਾਰਿਆਂ ਦੇ, ਸ਼ੇਡ ਫ੍ਰੀ ਫੈਬਰਿਕ ਲੱਗਿਆ ਸਾਰਾ ਇਹਨੂੰ,
ਲਓ ਵੀ। ਹੂੰ ਹੂੰ
ਤੇ ਗੋਲਡਨ ਹੀ ਪਾਵੇ ਲੱਗੇ ਹੋਏ ਸਾਈਡ ਟੇਬਲ ਤੇ, ਸਾਰਾ ਫੈਬਰਿਕ ਆ। ਤੇ ਪ੍ਰਾਈਜ਼ ਇਹਦਾ ਤੇਤੀ ਹਜ਼ਾਰ ਹੋ ਜਾਣਾ, ਤੇਤੀ ਹਜ਼ਾਰ।
ਇਹਦਾ ਕੀ ਪ੍ਰਾਈਸ ਰਹਿ ਜਾਊਗਾ ਜੀ? ਤੇਤੀ ਹਜ਼ਾਰ,
ਗੋਲਡਨ ਪੇਂਟ ਕਰਕੇ ਥੋੜ੍ਹਾ ਜਿਹਾ ਕੋਸਟਲੀ ਆ, ਤੇ ਜੇ ਆਪਾਂ ਇਹਦਾ ਪੇਂਟ ਗੋਲਡਨ ਨਹੀਂ ਕਰਨਾ, ਵਾਈਟ ਕਰਨਾ, ਫਿਰ ਇਕੱਤੀ ਹਜ਼ਾਰ ਦਾ।
ਠੀਕ ਆ ਠੀਕ ਆ। ਹੂੰ ਲਓ ਜੀ, ਜੇ ਤੁਸੀਂ ਪੇਂਟ ਚੇਂਜ ਕਰਨਾ ਫਿਰ ਇਕੱਤੀ ਹਜ਼ਾਰ ਦਾ।
ਤੁਸੀਂ ਵਾਈਟ ਕਰਵਾ ਲਓ, ਬਰਾਊਨ ਕਰਵਾ ਲਓ, ਫਿਰ ਇਕੱਤੀ ਹਜ਼ਾਰ ਦਾ ਬੈੱਡ ਆ ਇਹ।
ਹਾਂ, ਵਾਈਟ ਕਰਾ ਲਓ। ਅਤੇ ਆਹ ਪੇਂਟ ਕਰਕੇ ਥੋੜ੍ਹਾ ਜਿਹਾ ਕੋਸਟਲੀ ਹੋ ਗਿਆ।
ਆਹ ਗੋਲਡਨ ਬੈੱਡ ਚੈੱਕ ਕਰੋ ਜੀ, ਗੋਲਡਨ ਇਹ ਕੱਪੜਾ ਗੋਲਡਨ ਲੱਗਿਆ ਹੋਇਆ ਇਹਨੂੰ।
ਅਤੇ ਇਹ ਵੀ ਗੋਲਡਨ ਆ ਗਿਆ ਨਾ ਜੀ। ਓਕੇ ਓਕੇ,
ਇਹਦੇ ਵੀ ਲੈਂਪ ਚੈੱਕ ਕਰੋ, ਔਨ ਆਫ ਕਰਕੇ ਚੇਂਜ ਆ,
ਲਓ ਜੀ, ਬਾਕੀ ਆਹ ਚੇਂਜ ਹੁੰਦੇ ਆ ਨਾ।
ਹਰੇਕ ਤੇ ਲੈਂਪ ਚੇਂਜ ਕੀਤੇ ਹੁੰਦੇ ਆ ਆਪਣੇ, ਨਵੇਂ ਨਵੇਂ ਲੈਂਪ ਨੇ, ਮਹਿੰਗੇ ਜ਼ਰੂਰ ਨੇ, ਆਪਾਂ ਰੇਟ ਨਹੀਂ ਵਧਾਇਆ ਲੈਂਪਾਂ 'ਚ, ਆਪਾਂ ਰੇਟ ਇੱਕੋ ਹੀ ਰੱਖਿਆ ਹੋਇਆ ਉਹਦੇ।
ਹੂੰ ਹੂੰ ਓਕੇ ਓਕੇ, ਇਹ ਕਿੰਨਾ ਦੇ ਦੋਗੇ ਹੁਣ?
ਇਹ ਤੀਹ ਹਜ਼ਾਰ ਦਾ, ਤੀਹ ਦੀ ਰੇਂਜ 'ਚ ਹੀ ਜ਼ਿਆਦਾ ਬੈੱਡ ਨੇ ਆਪਣੇ ਕੋਲੇ।
ਲਓ ਵੀ ਤੀਹ ਹਜ਼ਾਰ ਦਾ ਲੈ ਜਾਓ ਆ। ਓਕੇ,
ਉਦੋਂ ਬਾਅਦ ਫਿਰ ਆਹ ਸਮੈਕੇ ਵਾਲਾ ਬੈੱਡ ਆ ਗਿਆ, ਅਤੇ ਇਹ ਵੀ ਸੇਮ ਪ੍ਰਾਈਜ਼ ਹੈ, ਮੈਂ ਪਹਿਲਾਂ ਦੱਸਿਆ ਆਪਾਂ ਅਠਾਈ ਹਜ਼ਾਰ ਦੀ ਰੇਂਜ 'ਚ।
ਲਓ ਜੀ, ਆਹ ਸਮੈਕੇ ਵਾਲਾ ਆ ਗਿਆ ਹੁਣ। ਓਕੇ, ਲਓ ਇਹ ਸਾਰਾ ਸਮੈਕਾ ਆ ਗਿਆ ਨਾ।
ਇਹ ਸਾਰਾ ਸਮੈਕਾ ਲੱਗਿਆ ਹੋਇਆ, ਮਤਲਬ ਕਸਟਮਰ ਕਹਿੰਦਾ ਸਾਨੂੰ ਪੇਂਟ ਵਾਲਾ ਨਹੀਂ ਚਾਹੀਦਾ, ਸਮੈਕੇ ਵਾਲਾ ਚਾਹੀਦਾ।
ਹੂੰ, ਸਹੀ ਗੱਲ ਆ।
ਤੁਸੀਂ ਕਲਰ ਵਗੈਰਾ ਚੇਂਜ ਕਰਵਾ ਸਕਦੇ ਹੋ, ਸਮੈਕੇ ਦਾ ਵਾਈਟ ਨਹੀਂ ਚਾਹੀਦਾ, ਵੁਡਨ 'ਚ ਚਾਹੀਦਾ, ਗੱਦੀ ਵਗੈਰਾ ਦਾ ਕੱਪੜਾ ਵਗੈਰਾ ਤੁਸੀਂ ਚੇਂਜ ਕਰਵਾ ਸਕਦੇ ਹੋ।
ਬਾਕੀ ਤੁਸੀਂ ਡੇਲੀ ਆਪਣੇ ਇੰਸਟਾ 'ਤੇ ਵੀ ਅਪਡੇਟ ਕਰਦੇ ਹੋ ਹਨਾ।
ਹਾਂਜੀ ਹਾਂਜੀ,
ਬਾਕੀ ਇਹਨਾਂ ਦਾ ਇੰਸਟਾ ਆਪਾਂ ਨਾਲ ਮੈਂਸ਼ਨ ਕਰ ਦਾਂਗੇ, ਤੁਸੀਂ ਉੱਥੇ ਵੀ ਡਿਜ਼ਾਈਨ ਦੇਖ ਸਕਦੇ ਹੋ।
ਡੇਲੀ ਵੀਡੀਓ ਪਾਉਂਦੇ ਹਾਂ ਆਪਾਂ ਤਾਂ ਉੱਤੇ।
ਡੇਲੀ ਵੀਡੀਓ ਪਾਉਂਦੇ ਨੇ ਨਾ, ਉੱਥੇ ਤੁਸੀਂ ਦੇਖ ਸਕਦੇ ਹੋ ਜਾ ਕੇ।
ਹੁਣ ਆਪਾਂ ਹੁਣ ਦਿਖਾਉਂਦੇ ਜਿਹੜੇ ਇਹ ਤੋਂ ਨੀਵੀਂ ਹਾਈਟ ਵਾਲੇ ਜਿਹੜੇ ਬੈੱਡ ਆ ਜਾਂਦੇ ਥੋੜ੍ਹੇ ਫੋਰ ਰੇਟ ਬਜਟ 'ਚ ਆ ਜਾਂਦਾ ਮਤਲਬ ਕਸਟਮਰ ਨੂੰ, ਆਪਾਂ ਉਹ ਦਿਖਾਉਂਦੇ ਹਾਂ, ਉਹ ਆਪਣੇ ਕੋਲ ਉੱਪਰ।
ਠੀਕ ਆ ਜੀ। ਓਕੇ ਓਕੇ
ਇਹ ਆ ਜਾਂਦਾ ਆਪਣੇ ਕੋਲ ਥੋੜ੍ਹੀ ਜਿਹੀ ਘੱਟ ਰੇਂਜ ਵਾਲੇ ਬੈੱਡ, ਜਿੰਨਾ ਦੀ ਹਾਈਟ ਹੈਗੀ ਹੈ ਚਾਰ ਫੁੱਟ, ਅਤੇ ਇਹ 'ਚ ਮਿਲਣਗੇ ਤੁਹਾਨੂੰ ਸਮੈਕੇ ਵਾਲੇ ਬੈੱਡ।
ਓਕੇ। ਠੀਕ ਆ ਜੀ।
ਆਹ ਸਾਰਾ ਸਮੈਕਾ ਲੱਗਿਆ, ਕੋਈ ਪੇਂਟ ਨਹੀਂ ਹੈਗਾ, ਸਮੈਕਾ ਵਾ।
ਓਕੇ ਜੀ।
ਲੈਂਪ ਆਊਗਾ, ਸਾਈਡ ਟੇਬਲ ਮਿਲਣਗੇ, ਸਿੰਗਲ ਦਰਾਜ ਹੋਊਗਾ, ਫਰੰਟ 'ਤੇ ਵੀ ਗੱਦੀ ਆ ਜਾਣੀ ਆ।
ਓਕੇ।
ਅਤੇ ਪ੍ਰਾਈਸ ਦੀ ਗੱਲ ਕਰੀਏ, ਤੇਈ ਹਜ਼ਾਰ ਰੁਪਏ ਪ੍ਰਾਈਜ਼ ਆ ਬੈੱਡ ਦਾ, ਤੇਈ ਹਜ਼ਾਰ।
ਲਓ ਜੀ, ਤੇਈ ਹਜ਼ਾਰ ਦਾ। ਠੀਕ ਆ ਜੀ।
ਆਹ ਵੀ ਬੈੱਡ ਚੱਕੋ, ਇਹ ਵੀ ਸਮੈਕਾ ਲੱਗਿਆ ਹੋਇਆ ਸਾਰਾ। ਅਤੇ ਆਹ ਬੈੱਡ ਦਾ ਵੀ ਰੇਟ ਆਪਾਂ ਦੇਵਾਂਗੇ ਸਿਰਫ ਤੇ ਸਿਰਫ ਬਾਈ ਹਜ਼ਾਰ ਰੁਪਈਆ, ਬਾਈ ਹਜ਼ਾਰ ਰੁਪਈਆ।
ਲਓ ਜੀ, ਬਾਈ ਹਜ਼ਾਰ ਰੁਪਈਆ।
ਜੇ ਤੁਸੀਂ ਲੈਣਾ ਬਜਾਜ ਫਾਈਨਾਂਸ 'ਤੇ ਤਾਂ ਉਨੱਤੀ ਸੌ ਰੁਪਈਆ ਡਾਊਨ ਪੇਮੈਂਟ ਹੈ ਇਹਦੀ, ਪੱਚੀ ਸੌ ਤੀਹ ਦੀਆਂ ਅੱਠ ਕਿਸ਼ਤਾਂ ਹੋ ਜਾਣਗੀਆਂ ਤੁਹਾਡੀਆਂ।
ਹਾਂਜੀ। ਠੀਕ ਆ ਜੀ। ਓਕੇ ਓਕੇ
ਹਰੇਕ ਚੀਜ਼ ਬਜਾਜ ਫਾਈਨਾਂਸ ਹੋ ਜੂਗੀ, ਬੈੱਡ ਲੈ ਲਓ, ਕੋਈ ਵੀ ਸਮਾਨ ਲਵੋਗੇ ਤੁਸੀਂ ਫਾਈਨਾਂਸ ਹੋ ਜੂਗਾ।
ਓਕੇ। ਆਹ ਸਟੋਰੇਜ ਵਾਲਾ ਆ ਗਿਆ ਜੀ।
ਇਹ ਸਟੋਰੇਜ ਆ, ਸਾਈਡ 'ਤੇ ਹੋ ਜਾਂਦਾ ਫੱਟਾ ਇਹ।
ਓਕੇ।
ਇਹ ਹੇਠਾਂ ਉੱਪਰ ਲਾਈਟ ਲੱਗੀ ਹੋਈ ਆ ਅਤੇ ਪ੍ਰਾਈਸ ਦੇਵਾਂਗੇ ਪੱਚੀ ਪੰਜ ਸੌ, ਅਤੇ ਨਾਲ ਤੁਹਾਨੂੰ ਮਿਲੂਗੀ ਫਰੰਟ ਸਟੋਰੇਜ, ਜਿਹਦੇ 'ਚ ਤੁਸੀਂ ਫੈਂਸੀ ਜੀ ਆ ਜਾਣੀ ਆ।
ਹਾਂਜੀ। ਓਕੇ। ਲਓ ਜੀ, ਆਹ ਸਟੋਰੇਜ ਆ ਗਈ ਇਹ 'ਚ ਨਾ।
ਅੱਠ ਫੁੱਟ ਸਪੇਸ ਚਾਹੀਦੀ ਆ ਰੂਮ 'ਚ, ਅੱਠ ਫੁੱਟ ਤੱਕ ਥਾਂ ਘੇਰੂਗੀ ਇਹ।
ਓਕੇ। ਠੀਕ ਆ।
ਇਹੀ ਡਿਜ਼ਾਈਨ 'ਚ ਤੁਹਾਨੂੰ ਜੇ ਲੈਂਪ ਚਾਹੀਦੇ ਆ ਤਾਂ ਉਹ ਬੈੱਡ ਪਿਆ, ਉਹ ਵੀ ਦਿਖਾ ਦਿਓ।
ਇਹ ਵਾਲਾ ਜੀ?
ਹਾਂ, ਇਹ ਫਰੰਟ ਇਹ 'ਚ ਸਾਈਡ 'ਤੇ ਆਪਾਂ ਲੈਂਪ ਦੇ ਤੇ ਪੰਜ ਸੌ ਰੁਪਏ ਐਡ ਹੋ ਗਿਆ ਇਹ 'ਚ।
ਅੱਛਾ, ਐਸੇ 'ਚ ਲੈਂਪ ਆ ਗਿਆ ਨਾ। ਠੀਕ ਆ, ਉਹ 'ਚ।
ਇਹ ਛੱਬੀ ਹਜ਼ਾਰ ਦਾ ਬੈੱਡ ਆ,
ਓਕੇ। ਠੀਕ ਆ ਜੀ, ਇਹ 'ਚ ਲੈਂਪ ਆ ਗਿਆ ਨਾ।
ਇਹ 'ਚ ਲੈਂਪ ਆ ਗਏ, ਇਹ 'ਚ ਸਟੋਰੇਜ ਆ ਗਈ।
ਠੀਕ, ਇਹ 'ਚ ਵੀ ਸਟੋਰੇਜ ਆ ਗਈ ਆ ਇੱਧਰ। ਸੇਮ ਹੀ ਮਤਲਬ ਉਹੀ ਚੀਜ਼ ਆ ਗਈ, ਮਤਲਬ ਇਹ 'ਚ ਲੈਂਪ ਐਡ ਹੋ ਗਏ ਇਕੱਲੇ।
ਹਾਂ, ਉਹ 'ਚ ਲਾਈਟ ਆ ਪੱਚੀ ਪੰਜ ਸੌ, ਛੱਬੀ ਹਜ਼ਾਰ ਦਾ।
ਠੀਕ ਆ।
ਇੱਕ ਆ ਗਿਆ ਬਾਰਡਰ ਵਾਲਾ ਬੈੱਡ ਆ, ਇਹਨੂੰ ਸਾਈਡ 'ਤੇ ਸਾਰਾ ਬਾਰਡਰ ਲੱਗਿਆ ਹੋਇਆ
ਅੱਛਾ, ਬਾਰਡਰ ਆ ਗਿਆ, ਆਹ ਬਾਰਡਰ ਵਾਲਾ ਆ ਗਿਆ ਜੀ।
ਅਤੇ ਹੇਠਾਂ ਉੱਪਰ ਲਾਈਟ ਆ ਜਾਣੀ ਇਹਦੇ ਵੀ।
ਲਓ ਜੀ।
ਅਤੇ ਪ੍ਰਾਈਜ਼ ਇਹ 'ਚ ਕੋਈ ਨਹੀਂ ਹੈਗਾ ਕਿ ਵਧੂਗਾ, ਇਹ ਵੀ ਸੇਮ ਪ੍ਰਾਈਜ਼ ਬਾਈ ਹਜ਼ਾਰ ਦੀ ਰੇਂਜ 'ਚ।
ਓਕੇ। ਹਾਂਜੀ। ਲਓ ਜੀ, ਬਾਈ ਹਜ਼ਾਰ ਰੁਪਏ ਦਾ। ਠੀਕ ਆ ਜੀ।
ਠੀਕ ਹੈ ਜੀ। ਆਹ ਵੀ ਡਿਜ਼ਾਈਨ ਦਿਖਾਓ, ਬਾਈ ਹਜ਼ਾਰ ਦੀ ਰੇਂਜ 'ਚ ਆ ਵੀ ਮਿਲ ਜਾਣੇ ਤੁਹਾਨੂੰ ਡਿਜ਼ਾਈਨ।
ਆਹ ਪਏ ਨੇ ਬਾਈ ਹਜ਼ਾਰ ਦੀ ਰੇਂਜ 'ਚ।
ਸਮੈਕਾ ਵਗੈਰਾ ਚੇਂਜ ਕਰਵਾ ਸਕਦੇ ਹੋ ਤੁਸੀਂ, ਕੱਪੜਾ ਵਗੈਰਾ ਚੇਂਜ ਕਰਵਾ ਸਕਦੇ ਹੋ, ਜਿੱਦਾਂ ਤੁਹਾਨੂੰ ਚਾਹੀਦਾ ਆਪਾਂ ਰੂਮ ਦੇ ਹਿਸਾਬ ਨਾਲ ਤਿਆਰ ਕਰਕੇ ਦੇ ਸਕਦੇ ਹਾਂ, ਜਿੱਦਾਂ ਤੁਹਾਨੂੰ ਮੈਚਿੰਗ ਚਾਹੀਦੀ।
ਹਾਂਜੀ। ਲਓ ਵੀ, ਆਹ ਬੜੀ ਘੈਂਟ ਚੀਜ਼ ਬਣਾਈ ਹੈ ਮਤਲਬ।
ਇਹ ਬਹੁਤ ਚੱਲਦਾ ਬੈੱਡ ਜੀ ਇਹ।
ਓਕੇ।
ਇਹ ਬੈੱਡ ਹੈਗਾ ਸਾਢੇ ਦਸ ਫੁੱਟ ਬੈਕ ਹੈ ਇਹਦੀ, ਅਤੇ ਸਾਈਡ ਟੇਬਲ ਲਹਿਦਾ ਹੁੰਦੇ ਆ ਦੇਖੋ, ਅਤੇ ਸਾਈਡ ਟੇਬਲ ਵੀ ਆਪਾਂ ਬੜੇ ਬਣਾਏ ਹੋਏ ਆ ਇਹ 'ਚ।
ਲਓ ਵੀ।
ਅਤੇ ਗ੍ਰੇ ਪੇਂਟ ਆ, ਗ੍ਰੇ ਫੈਬਰਿਕ ਲੱਗਿਆ ਹੋਇਆ, ਅਤੇ ਆਹ ਉਰੇ ਸੈਲਫਾਂ ਆ ਜਾਂਦੀਆਂ ਨੇ।
ਓਕੇ।
ਇਹ 'ਚ ਫਰੰਟ ਸਟੋਰੇਜ ਵੀ ਐਡ ਆ।
ਲਓ ਜੀ, ਇਹ 'ਚ ਸਾਰਾ ਕੁਛ ਹੀ ਆ ਗਿਆ ਮੰਨ ਲਓ।
ਦੇਖੋ ਕਿੰਨੀ ਘੈਂਟ ਫਰੰਟ ਸਟੋਰੇਜ ਬਣੀ ਹੋਈ ਆ, ਬਰਫੀ ਟੈਪ ਕੱਪੜਾ ਲੱਗਿਆ ਹੋਇਆ।
ਹੂੰ ਹੂੰ। ਲਓ ਜੀ।
ਸਾਰੀ ਖੁੱਲਦੀ ਆ ਇਹ, ਜਿੱਦਾਂ ਮਰਜ਼ੀ ਤੁਸੀਂ ਬੈਠ ਸਕਦੇ ਹੋ ਇਹਦੇ ਉੱਪਰ, ਸਾਰੀ ਹੈਵੀ ਬਣੀ ਹੋਈ ਹੈ ਇਹ।
ਠੀਕ ਆ। ਓਕੇ।
ਅਤੇ ਆਪਾਂ ਇਹਦੀ ਪ੍ਰਾਈਸ ਦੀ ਗੱਲ ਕਰੀਏ, ਕੈਸ਼ ਪ੍ਰਾਈਸ ਹੈਗਾ ਸਿਰਫ ਤੀਹ ਹਜ਼ਾਰ ਰੁਪਈਆ।
ਲਓ ਵੀ, ਤੀਹ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜੂਗਾ।
ਇਹਦੀ ਵੀ ਡਾਊਨ ਪੇਮੈਂਟ ਚੌਂਤੀ ਸੌ ਚਾਲੀ ਰੁਪਏ ਆ ਜੇ ਬਜਾਜ ਫਾਈਨਾਂਸ 'ਤੇ ਕਰਾਉਣਾ, ਚਾਰ ਹਜ਼ਾਰ ਦੀਆਂ ਅੱਠ ਕਿਸ਼ਤਾਂ ਹੋ ਜਾਣਗੀਆਂ ਇਹਦੇ।
ਠੀਕ ਆ। ਇਹ 'ਚ ਸਟੋਰੇਜ ਬਹੁਤ ਆ ਗਈ ਵੈਸੇ ਹੈ ਨਾ, ਸਾਈਡ 'ਤੇ ਵੀ ਕਾਫੀ ਆ ਗਈ, ਆ ਵੀ ਆ ਗਈ, ਦਰਾਜ ਹੀ ਬਹੁਤ ਆ ਗਏ, ਜਿਵੇਂ ਦਰਾਜ ਹੀ ਵੱਡੇ ਨੇ।
ਬਹੁਤ ਸਟੋਰੇਜ ਆ, ਦਰਾਜ ਬਹੁਤ ਬੜੇ ਆ ਇਹਦੇ। ਹੂੰ
ਲਓ। ਹੂੰ।
ਇਹ ਬੈੱਡ ਅੱਜ ਹੈਗਾ, ਕੱਲ੍ਹ ਨੂੰ ਹੋਵੇ ਨਾ ਹੋਵੇ, ਬਹੁਤ ਜ਼ਿਆਦਾ ਜ਼ਿਆਦਾ ਚੱਲਦਾ ਇਹ,
ਠੀਕ ਆ। ਲਓ ਵੀ, ਇਹ ਵੀ ਤੀਹ ਹਜ਼ਾਰ ਦਾ। ਬੈੱਡ ਤੁਹਾਡੇ ਉੱਪਰ ਵੀ ਬਹੁਤ ਪਏ ਨੇ।
ਸਟਾਕ ਹੀ ਬਹੁਤ ਹੁੰਦਾ ਆਪਣੇ ਕੋਲ।
ਲਓ, ਬੈੱਡਾਂ ਦੀ ਆਪਸ਼ਨ ਤੁਹਾਨੂੰ ਬਹੁਤ ਮਿਲ ਜੂ ਫਿਰ। ਬੈੱਡ ਤਾਂ ਆਹ ਕਿੰਨੇ ਪਏ ਨੇ।
ਆਪਾਂ ਦਿੰਦੇ ਹੀ ਹੋਲਸੇਲ ਰੇਟਾਂ 'ਚ ਆ,
ਵੈਸੇ ਲੈਂਪ ਤਕਰੀਬਨ ਸਾਰਿਆਂ ਨੇ ਆਉਣ ਲੱਗ ਗਏ ਹੁਣ ਤਾਂ ਨਾ।
ਸਾਰਿਆਂ ਦੀ ਆ, ਸਾਰਿਆਂ ਦੀ।
ਹੂੰ,
ਜੇ ਕਿਸੇ ਨੇ ਨਹੀਂ ਲਵਾਉਣੇ ਹੈਗੇ, ਆਪਾਂ ਆਰਡਰ ਤੇ ਬੈੱਡ ਬਣ ਜਾਊ, ਉਹ 'ਚ ਨਹੀਂ ਲੱਗੂਗਾ।
ਆ ਉਹ ਆਪਸ਼ਨ ਹੈਗੀ ਅਗਲੇ ਕੋਲ। ਠੀਕ ਆ।
ਇਹ 'ਚ ਵੀ ਫੈਂਸੀ ਸਾਈਡ ਟੇਬਲ ਮਿਲ ਜਾਣੇ ਤੁਹਾਨੂੰ, ਡਬਲ ਦਰਾਜ, ਇੱਕ ਬੜਾ ਇੱਕ ਛੋਟਾ।
ਲਓ, ਓਕੇ। ਲਓ ਵੀ।
ਡਿਜ਼ਾਈਨਿੰਗ ਚੈੱਕ ਕਰੋਗੇ, ਜਿੰਨੇ ਵੀ ਬੈੱਡ ਉਰੇ ਪਏ ਆ ਸਾਰੇ ਲਹਿਦਾ ਲਹਿਦਾ ਮਿਲਣਗੇ ਤੁਹਾਨੂੰ ਡਿਜ਼ਾਈਨਿੰਗ 'ਚ।
ਹੂੰ, ਸਾਰੇ ਡਿਜ਼ਾਈਨ ਲੈਦਾ ਨੇ। ਲਓ ਵੀ।
ਮੰਨ ਲਓ ਆਹ ਨੀਵੀਂ ਹਾਈਟ 'ਚ ਆ ਜਾਣਾ, ਉਹ ਸਾਢੇ ਚਾਰ ਫੁੱਟ ਆ, ਆਹ ਚਾਰ ਫੁੱਟ 'ਚ ਆ।
ਠੀਕ ਆ। ਹਾਂ, ਇਹਦਾ ਹਾਈਟ ਨੀਵੀਂ ਆ ਇਹਦੀ।
ਇਹ ਪੱਚੀ ਪੰਜ ਸੌ ਦਾ, ਇਹ ਪੱਚੀ ਹਜ਼ਾਰ ਦਾ ਬੈੱਡ ਮਿਲਣਾ,
ਲਓ ਜੀ, ਆਹ ਪੱਚੀ ਦਾ ਜੀ।
ਪੱਚੀ ਦਾ।
ਠੀਕ ਆ।
ਹਰੇਕ ਡਿਜ਼ਾਈਨ ਦਾ ਲਹਿਦਾ ਲਹਿਦਾ, ਕੋਈ ਪੱਚੀ, ਕੋਈ ਛੱਬੀ, ਇੱਥੇ ਕੁ ਆ ਜਾਣੇ ਰੇਟ।
ਹੂੰ, ਠੀਕ ਆ। ਆਹ ਆ ਗਿਆ ਇੱਧਰ।
ਤੇ ਆਹ ਬੈੱਡ ਵੀ ਚੈੱਕ ਕਰਵਾਓ, ਇਹ ਵੀ ਬੈੱਡ ਪੱਚੀ ਹਜ਼ਾਰ ਪੰਜ ਸੌ ਦੀ ਰੇਂਜ 'ਚ ਆ, ਕੈਸ਼ ਪ੍ਰਾਈਜ਼ ਆ।
ਓਕੇ।
ਹੂੰ ਇਹ 'ਚ ਵੀ ਫੈਬਰਿਕ ਵਗੈਰਾ ਹਰੇਕ 'ਤੇ ਚੇਂਜ ਹੋ ਜਾਣਾ ਤੁਹਾਨੂੰ, ਗੋਲਡਨ ਸਟ੍ਰਿਪ ਜ਼ਿਆਦਾ ਵਾ ਘੱਟ ਹੋ ਜੂਗੀ, ਬਿਲ ਨਹੀਂ ਚਾਹੀਦੀ ਉਹ ਵੀ ਬਿਲਕੁਲ ਨਹੀਂ ਪਊਗੀ।
ਠੀਕ ਆ, ਠੀਕ ਆ। ਬਾਕੀ ਆਪ ਬਾਕੀ ਆਪਸ਼ਨ ਬਹੁਤ ਆ ਨਾ, ਡਿਜ਼ਾਈਨ ਦੀ ਆਪਸ਼ਨ ਬਹੁਤ ਆ। ਮੰਨ ਲਾ ਇੱਕ ਬੈੱਡ ਦੇ ਵਿੱਚ ਹੀ ਦਸ ਦਸ ਆਪਸ਼ਨਾਂ ਨੇ।
ਇੱਕ ਆਹ ਡਿਜ਼ਾਈਨ ਚੈੱਕ ਕਰਵਾਓ, ਆਹ ਇਹ ਪੀਸ ਨਵਾਂ ਤਿਆਰ ਕੀਤਾ।
ਲਓ ਵੀ, ਆਹ ਦੇਖੋ। ਓਕੇ।
ਇਹ 'ਚ ਫੈਂਸੀ ਸੈਟ ਟੇਬਲ, ਇੱਕ ਆਪਾਂ ਚੀਜ਼ ਬਣਾਈ ਆ।
ਲਓ ਜੀ, ਆਹ ਆ ਗਏ ਸਟੋਰ ਜਿੱਦਾਂ ਹਨਾ, ਥੋੜ੍ਹੀ ਫੈਂਸੀ ਹੋ ਗਈ ਇਹ।
ਹੂੰ ਫੈਂਸੀ ਸੈਟ ਟੇਬਲ ਆ ਜਾਣੇ ਆ, ਲੈਂਪ ਆ ਜਾਣਗੇ ਤੁਹਾਨੂੰ, ਡਬਲ ਦਰਾਜ ਆ ਤੇ ਬੈੱਡ ਸਾਰੇ ਉੱਨੀ ਐਮ ਚ ਬਣੇ ਹੋਏ ਆ।
ਲਓ, ਠੀਕ ਆ। ਓਕੇ।
ਪ੍ਰਾਈਸ ਦੱਸਦੀ ਆ ਸਤਾਈ ਹਜ਼ਾਰ ਰੁਪਏ ਪ੍ਰਾਈਸ ਹੈ ਇਹਦਾ।
ਲਓ ਜੀ, ਇਹਦਾ ਸਤਾਈ ਹਜ਼ਾਰ।
ਹੂੰ
ਠੀਕ ਆ ਜੀ।
ਤੁਹਾਨੂੰ ਡਿਜ਼ਾਈਨਿੰਗ ਡਿਫਰੈਂਟ ਮਿਲਣੀ ਆ, ਨਵੀਂ ਤੋਂ ਨਵੀਂ।
ਹੂੰ, ਆਹ ਦੇਖੋ, ਆਹ ਚੀਜ਼ ਕਿੰਨੀ ਸੋਹਣੀ ਆ।
ਆਹ ਬੈੱਡ ਵੀ ਮਿਲ ਜੂਗਾ, ਉਹ 'ਚ ਗਲਾਸ ਵਗੈਰਾ ਪਿਆ ਹੋਇਆ ਬੈਕ ਸਾਈਡ 'ਤੇ।
ਆਹ ਵਾਲਾ ਹਨਾ।
ਹਾਂ, ਗਲਾਸ ਆ ਇਹ, ਤੇ ਉੱਪਰ ਆ ਗਈ ਫੈਂਸੀ ਸਾਈਡ ਲਾਈਟ ਵਗੈਰਾ।
ਹੂੰ, ਲਓ ਵੀ ਗਲਾਸ। ਓਕੇ।
ਕਲਰ ਔਨ ਆਫ ਕਰਕੇ ਸਾਰਿਆਂ ਦੀ ਚੇਂਜ ਹੁੰਦੇ ਆ ਆਪਣੇ।
ਠੀਕ ਆ। ਬਾਕੀ ਉਹ ਅੱਗੇ।
ਮਤਲਬ ਇਹ ਬਿਨਾਂ ਉਹ ਤੋਂ ਗੋਲਡਨ ਸਟ੍ਰਿਪ ਨਹੀਂ ਪਈ ਹੋਈ ਇਹ 'ਚ।
ਠੀਕ ਆ। ਲਓ ਜੀ, ਇਹਦਾ ਕੀ ਪ੍ਰਾਈਸ ਰਹਿ ਜਾਂਦਾ ਜੀ?
ਇਹ ਸਤਾਈ ਹਜ਼ਾਰ ਦਾ ਬੈੱਡ ਆ, ਇਹ ਇਹ ਸਤਾਈ ਹਜ਼ਾਰ ਦਾ।
ਸਤਾਈ ਹਜ਼ਾਰ। ਠੀਕ ਆ ਜੀ।
ਆਹ ਬੈੱਡ ਸਮੈਕੇ 'ਚ ਬਣਿਆ ਹੋਇਆ, ਉੱਚੀ ਹਾਈਟ 'ਚ ਆ ਤੇ ਅੱਠ ਫੁੱਟ ਨੌ ਇੰਚ ਸਪੇਸ ਹੈ ਇਹਦੀ, ਨੌ ਫੁੱਟ ਨਹੀਂ ਹੈਗੀ, ਅੱਠ ਫੁੱਟ ਨੌ ਇੰਚ ਆ, ਪੰਜ ਸਾਢੇ ਚਾਰ ਫੁੱਟ ਹਾਈਟ ਹੈ ਇਹਦੀ ਵੀ।
ਓਕੇ। ਅੱਠ ਫੁੱਟ। ਠੀਕ ਆ।
ਤੇ ਪੱਚੀ ਹਜ਼ਾਰ ਦਾ ਕੈਸ਼ ਪ੍ਰਾਈਜ਼ ਆ ਬੈੱਡ ਦਾ।
ਬਾਕੀ ਆ ਲਾਈਟਿੰਗ ਚੇਂਜ ਆ ਇਹਦੀ।
ਲਾਈਟ ਔਨ ਆਫ ਔਨ ਕਰੇ ਤੇ ਚੇਂਜ ਹੁੰਦੀ ਆ, ਦੇਖੋ ਕਲਰ ਸਾਰੇ ਚੇਂਜ ਹੁੰਦੇ ਆ ਇਹਦੇ, ਕਲਰਫੁੱਲ ਲਾਈਟ ਆ ਇਹ।
ਹੂੰ, ਲਓ ਜੀ, ਬਾਕੀ ਤੁਸੀਂ ਇੱਕ ਵਾਰ ਜ਼ਰੂਰ ਆਓ ਨਾ, ਆ ਕੇ ਦੇਖੋ ਬਾਕੀ।
ਇਹਦੀ ਡਿਜ਼ਾਈਨਿੰਗ ਤੁਸੀਂ ਚੈੱਕ ਕਰੋ, ਹਰੇਕ ਡਿਜ਼ਾਈਨ ਨਵਾਂ ਨਵਾਂ ਵਾ।
ਹੂੰ, ਕਿਉਂਕਿ ਬੈੱਡ ਬਹੁਤ ਪਿਆ।
ਮੰਨ ਲਓ ਸਟਾਰਟਿੰਗ ਇੱਥੋਂ ਉੱਪਰ ਆਪਾਂ ਆਵਾਂਗੇ, ਉੱਪਰ ਪੱਚੀ ਹਜ਼ਾਰ ਪੰਜ ਸੌ ਸਟਾਰਟਿੰਗ ਆ, ਬੈੱਡ ਵੀ ਪੱਚੀ ਹਜ਼ਾਰ ਪੰਜ ਸੌ ਦਾ।
ਇਹ ਇਹ ਵਾਲੇ ਦੀ। ਠੀਕ ਆ ਜੀ।
ਤੁਸੀਂ ਫੈਬਰਿਕ ਚੇਂਜ ਕਰਵਾਓ, ਪੇਂਟ ਚੇਂਜ ਕਰਵਾ ਸਕਦੇ ਹੋ।
ਹਾਂਜੀ ਹਾਂਜੀ, ਉਹ
ਆਹ ਫਰੰਟ ਸਟੋਰੇਜ ਵਾਲਾ ਬੈੱਡ ਆ ਗਿਆ, ਇਹ ਵੀ ਸੇਮ ਤੀਹ ਹਜ਼ਾਰ ਦੀ ਰੇਂਜ 'ਚ ਹੀ ਆ,
ਲਓ ਜੀ, ਆ ਓਕੇ। ਲਓ ਜੀ, ਇਹਦਾ ਕੀ ਪ੍ਰਾਈਸ ਰਹਿ ਜੂ ਇਹਦਾ ਜੀ?
ਇਹ ਵੀ ਤੀਹ ਹਜ਼ਾਰ ਦੀ ਰੇਂਜ 'ਚ ਆ ਜੀ।
ਇਹਦਾ ਤੀਹ ਹਜ਼ਾਰ। ਠੀਕ ਆ ਜੀ।
ਇੱਕ ਆਹ ਬੈੱਡ ਆਊਗਾ ਛੱਬੀ ਹਜ਼ਾਰ ਦੀ ਰੇਂਜ 'ਚ ਆ, ਇਹ ਛੱਬੀ ਹਜ਼ਾਰ ਦਾ।
ਛੱਬੀ ਹਜ਼ਾਰ। ਲਓ ਜੀ, ਆਹ ਛੱਬੀ ਹਜ਼ਾਰ ਦਾ।
ਉਰੇ ਰੇਟ ਆਏ ਨੇ ਪੱਚੀ ਪੰਜ ਸੌ ਛੱਬੀ, ਇੱਥੇ ਕੁ ਆ ਜਾਣੇ ਰੇਟ। ਫਰੰਟ ਸਟੋਰੇਜ ਲੱਗੀ, ਉਹ ਤਾਂ ਬੈੱਡ ਤੀਹ ਹਜ਼ਾਰ ਦੀ ਰੇਂਜ 'ਚ ਹੀ ਐਡ ਹੋਣਾ।
ਠੀਕ ਆ ਠੀਕ ਆ। ਓਕੇ ਓਕੇ
ਤੇ ਆਹ ਵੀ ਬੈੱਡ ਛੱਬੀ ਹਜ਼ਾਰ ਦਾ ਬੈੱਡ ਆ ਇਹ, ਛੱਬੀ ਹਜ਼ਾਰ ਦਾ।
ਛੱਬੀ ਦਾ।
ਇਹ ਬੁੱਕ ਹੋ ਚੁੱਕਿਆ, ਚੰਡੀਗੜ੍ਹ ਜਾਣਾ ਇਹ।
ਲਓ ਜੀ, ਆਹ ਛੱਬੀ। ਓਕੇ, ਇਹ ਬੁੱਕ ਹੋ ਗਿਆ ਜੀ।
ਇਹ ਬੁੱਕ ਹੋ ਗਿਆ ਕੱਲ੍ਹ, ਇਹ ਚੰਡੀਗੜ੍ਹ ਭੇਜਣਾ ਆਪਾਂ ਇਹ।
ਓਕੇ ਓਕੇ
ਤੇ ਸਾਰੀ ਲਾਈਟ ਵਗੈਰਾ ਹਰੇਕ ਦੀ ਆਪਾਂ ਚੇਂਜ ਕਰਦੇ ਹਾਂ, ਡਿਜ਼ਾਈਨਿੰਗ ਚੇਂਜ ਹੋਊਗੀ ਉਰੇ ਆ ਦੇਖੋ।
ਓਕੇ, ਮਤਲਬ ਸੇਮ ਨਹੀਂ ਹੈਗੀ ਹੈ ਨਾ ਕੋਈ?
ਹਾਂ, ਸੇਮ ਨਹੀਂ ਹੁੰਦੀ, ਹਰ ਵਾਰੀ ਆਪਾਂ ਚੇਂਜ ਕਰਦੇ ਹਾਂ।
ਹੂੰ, ਉਹ ਇਹ ਵੀ ਆਪਸ਼ਨ ਬਹੁਤ ਨਾ, ਇੱਕ ਬੈੱਡ ਦੇ ਵਿੱਚ ਤੁਹਾਨੂੰ ਦਸ ਤੋਂ ਪੰਦਰਾਂ ਜਾਂ ਵੀਹ ਆਪਸ਼ਨਾਂ ਮਿਲ ਜਾਣਗੀਆਂ, ਤੁਸੀਂ ਆਪਦੇ ਹਿਸਾਬ ਨਾਲ ਕੋਈ ਵੀ ਅਕੋਰਡਿੰਗ ਤਿਆਰ ਕਰਾ ਸਕਦੇ ਹੋ।
ਆ ਬਰਾਊਨ ਕਲਰ 'ਚ ਬਣਿਆ ਹੋਇਆ, ਇਹਦੇ ਸਾਈਡ ਟੇਬਲ ਥੋੜ੍ਹੇ ਡਿਫਰੈਂਟ ਆ ਜਾਣੇ ਆ, ਪੇਂਟ ਆ ਜਾਣੇ ਆ।
ਓਕੇ,
ਉਹ ਗੋਲਡਨ ਆ ਗਿਆ, ਉਹ 'ਚ ਲੈਂਪ ਚੇਂਜ ਆ।
ਲਓ ਵੀ ਆਹ ਦਿਖਾ ਦੀ ਸਾਈਡ ਟੇਬਲ, ਇਹ 'ਚ ਇਹ 'ਚ ਵੀ ਤੁਸੀਂ ਲਾਤਾ ਨਾ ਇੱਧਰ।
ਹਾਂ, ਸਾਈਡ 'ਤੇ ਗੱਦੀ ਲੱਗੀ ਹੋਈ ਆ ਇਹਦੇ।
ਹੂੰ, ਆਹ ਵੀ ਦਿਖਾ ਦੀ। ਲਓ ਵੀ ਆਹ ਚੀਜ਼।
ਇਹ ਬਰਾਊਨ ਕੱਪੜੇ ਨਾਲ ਮੈਚਿੰਗ ਕੀਤੀ ਹੋਈ ਆ।
ਓਕੇ ਓਕੇ, ਬਾਕੀ ਆ ਸਾਰਾ ਹਨਾ, ਬਾਕੀ ਸਭ ਤੋਂ ਵੱਡੀ ਗੱਲ ਫਿਨਿਸ਼ਿੰਗ ਬਹੁਤ ਆ, ਮਤਲਬ ਤੁਹਾਨੂੰ ਫੀਲ ਹੋਊਗਾ ਹਾਂ ਜਦੋਂ ਹੱਥ ਲਾਓਗੇ ਵੀ ਹਾਂ ਕੁਆਲਿਟੀ ਹੈਗੀ ਆ। ਲਓ ਵੀ ਆਹ ਦੇਖੋ।
ਕਿਸੇ ਨੂੰ ਲਾਈਟ ਨਹੀਂ ਚਾਹੀਦੀ, ਮੰਨ ਲਓ ਆ ਬਿਨਾਂ ਲਾਈਟ ਤੋਂ ਬੈੱਡ ਆ ਗਿਆ ਪੱਚੀ ਪੰਜ ਸੌ ਦੀ ਰੇਂਜ 'ਚ।
ਓਕੇ, ਆਹ ਵਾਲਾ ਨਾ।
ਇਹ ਡਬਲ ਕਲਰ 'ਚ ਲੱਗਿਆ, ਇੱਕ ਡਾਰਕ ਇੱਕ light, double colour colour ਦੋ ਲੱਗੇ ਹੋਏ ਇਹਨਾਂ ਨੂੰ।
okay, ਲਓ ਵੀ ਇਹਦੇ ਲਾਈਟ ਨਹੀਂ ਹੈਗੀ ਨਾ। ਇਹ ਪੱਚੀ ਪੰਜ ਸੌ ਜੀ।
ਇਹ ਪੱਚੀ ਪੰਜ ਸੌ ਦੀ ਰੇਂਜ 'ਚ।
ਠੀਕ ਆ।
ਬਾਕੀ ਕਿਸੇ ਕਸਟਮਰ ਨੂੰ ਵਾਈਟ ਨਹੀਂ ਪੇਂਟ ਚਾਹੀਦਾ, ਫਿਰ ਆਪਣੇ ਕੋਲ ਬਰਾਊਨ ਵੀ ਰੈਡੀ ਪਏ ਆ ਪੀਸ,
ਹੂੰ ਹੂੰ ਓਕੇ,
ਬਰਾਊਨ ਵੀ ਮਿਲ ਜੂਗਾ।
ਬਾਕੀ ਆਫਰ ਤਾਂ ਹੈਗੀ ਓ ਨਾ ਸੱਠ ਹਜ਼ਾਰ ਦਾ ਫਰਨੀਚਰ ਤੇ ਸ਼ਿਪਿੰਗ ਦੀ ਫ੍ਰੀ।
ਸੱਠ ਹਜ਼ਾਰ 'ਤੇ ਤਾਂ ਫ੍ਰੀ ਫ੍ਰੀ ਆ ਜੀ ਸਾਰੇ ਪੰਜਾਬ 'ਚ।
ਹਾਂ ਜੀ, ਚਲੋ
ਚਾਲੀ ਹਜ਼ਾਰ 'ਤੇ ਸੱਠ ਤੋਂ ਸੱਤਰ ਕਿਲੋਮੀਟਰ ਤੱਕ, ਪੰਦਰਾਂ ਹਜ਼ਾਰ ਦਾ ਫਰਨੀਚਰ ਲੈਂਦੇ ਹੋ ਤਾਂ ਤੀਹ ਕਿਲੋਮੀਟਰ ਤੱਕ ਰੈਂਟ ਫ੍ਰੀ ਆ ਬਿਲਕੁਲ।
ਠੀਕ ਆ ਜੀ। ਹਾਂ ਜੀ। ਲਓ ਵੀ ਤੁਹਾਨੂੰ ਆਹ ਆਪਸ਼ਨ ਵੀ ਮਿਲ ਜੂ ਇਹਦੇ ਵਿੱਚ।
ਇਹ 'ਚ ਬਰਾਊਨ ਪੇਂਟ ਆ ਗਿਆ ਜੀ, ਨਾਲ ਵਾਈਟ ਦੀ ਮੈਚਿੰਗ ਕਰਕੇ ਬੈੱਡ ਬਣਾਇਆ, ਪੱਚੀ ਪੰਜ ਸੌ ਦੀ ਰੇਂਜ 'ਚ ਆ।
ਓਕੇ ਓਕੇ,
ਉਹ ਗ੍ਰੇ ਵੀ ਪੱਚੀ ਪੰਜ ਸੌ ਦੀ ਰੇਂਜ 'ਚ ਮਿਲ ਜਾਣਾ ਤੁਹਾਨੂੰ।
ਉਹ ਗ੍ਰੇ ਉਹ ਵਾਲਾ।
ਹਾਂਜੀ,
ਠੀਕ ਆ ਜੀ।
ਕੱਪੜਾ ਵਗੈਰਾ ਤੁਸੀਂ ਜਿੱਦਾਂ ਮਰਜ਼ੀ ਚੇਂਜ ਕਰਵਾਓ, ਭਾਵੇਂ ਲੈਦਰ ਸਵੈਟ ਲਵਾ ਲਓ, ਭਾਵੇਂ ਵੈਲਵਟ ਲਵਾਓ।
ਹੂੰ ਹੂੰ ਓਕੇ,
ਇੱਕ ਆਹ ਡਿਜ਼ਾਈਨਿੰਗ ਚੈੱਕ ਕਰਵਾਓ, ਇੱਧਰ ਵੀ ਆ, ਇਹ ਵੀ ਸੇਮ ਆ ਜਾਊਗਾ, ਪੱਚੀ ਹਜ਼ਾਰ ਦੀ ਰੇਂਜ 'ਚ ਬੈੱਡ ਆਊਗਾ ਇਹ।
ਲਓ ਜੀ ਆ ਪੱਚੀ ਦਾ, ਇਹ ਵਾਈਟ 'ਚ ਆ ਗਿਆ ਨਾ ਜੀ।
ਹਾਂਜੀ, ਇਹ ਵੀ ਪੱਚੀ ਪੰਜ ਸੌ ਦਾ, ਗਲਾਈ ਕੀਤੀ ਹੋਈ ਹੈ ਸਾਰੀ ਉਰੋਂ।
ਲਓ ਜੀ, ਠੀਕ ਹੈ।
ਇਹ ਵੀ ਪੱਚੀ ਪੰਜ ਸੌ ਦੀ ਰੇਂਜ 'ਚ ਆ।
ਹੂੰ, ਬਾਕੀ ਆ ਤੁਸੀਂ ਆਪਣੇ ਅਕੋਰਡਿੰਗ ਚੇਂਜ ਕਰਾ ਸਕਦੇ ਹੋ ਨਾ, ਜੇ ਕਿਸੇ ਨੇ ਗੋਲਡਨ ਵੀ ਕਰਾਉਣੀ ਹੈ।
ਉਹ ਤੁਸੀਂ ਚੇਂਜ ਕਰਵਾ ਸਕਦੇ ਹੋ, ਕੱਪੜਾ ਚੇਂਜ ਕਰਵਾ ਸਕਦੇ ਹੋ, ਗੋਲਡਨ ਸਟ੍ਰਿਪ ਹਟਾ ਸਕਦੇ ਹੋ।
ਹੂੰ, ਇਹ ਸਾਰੀ ਆਪਸ਼ਨਲ ਨੇ ਚੀਜ਼ਾਂ। ਬਾਕੀ ਆ ਡਿਜ਼ਾਈਨ ਵਗੈਰਾ ਬਹੁਤ ਪਏ ਨੇ। ਆਹ ਦੇਖੋ ਕਿੰਨਾ ਸੋਹਣਾ ਬੈੱਡ ਪਿਆ ਆਹ ਗੋਲਡਨ।
ਇਹ ਗੋਲਡਨ ਬੈੱਡ ਆ, ਬਹੁਤ ਜ਼ਿਆਦਾ ਚੱਲਦਾ ਇਹ ਵੀ।
ਲਓ।
ਜਿਵੇਂ ਆਪਾਂ ਹੇਠਾਂ ਛੇ ਫੁੱਟ ਹਾਈਟ ਵਾਲਾ ਦਿਖਾਇਆ, ਸਾਰਾ ਉਹੀ ਚੀਜ਼ ਆ। ਬੈੱਡ 'ਚ ਥੋੜ੍ਹਾ ਜਿਹਾ ਕੱਪੜਾ ਚੇਂਜ ਹੋਇਆ ਹੋਇਆ, ਲੈਂਪ ਥੋੜ੍ਹੇ ਜਿਹੇ ਚੇਂਜ ਆ ਇਹ 'ਚ।
ਹਾਂਜੀ ਹਾਂਜੀ। ਓਕੇ,
ਅਤੇ ਇਹਦਾ ਪ੍ਰਾਈਜ਼ ਹੈਗਾ ਅਠਾਈ ਹਜ਼ਾਰ ਰੁਪਈਆ। ਗੋਲਡਨ ਪੇਂਟ ਕਰਕੇ ਮਹਿੰਗਾ ਵਾ, ਉਹ ਛੇ ਫੁੱਟ ਹਾਈਟ ਵਾਲਾ ਹੀ ਮਹਿੰਗਾ, ਆ ਵੀ ਮਹਿੰਗਾ ਥੋੜ੍ਹਾ ਜਿਹਾ।
ਲਓ ਠੀਕ ਆ।
ਇਹ ਅਠਾਈ ਹਜ਼ਾਰ ਦੀ ਰੇਂਜ 'ਚ ਆ ਕੈਸ਼।
ਓਕੇ,
ਬਾਕੀ ਆ ਪੱਚੀ ਆਹ ਪੱਚੀ ਪੰਜ ਸੌ ਦੀ ਰੇਂਜ 'ਚ ਆ ਜਾਣਾ ਬੈੱਡ।
ਆਹ ਪੱਚੀ ਪੰਜ ਸੌ ਦਾ।
ਆਹ ਪੱਚੀ ਹਜ਼ਾਰ ਦੀ ਰੇਂਜ 'ਚ ਆ ਬਗੈਰ ਲਾਈਟ ਤੋਂ, ਮਤਲਬ ਕਸਟਮਰ ਨੂੰ ਲਾਈਟ ਨਹੀਂ ਚਾਹੀਦੀ, ਉਹ ਪੱਚੀ ਹਜ਼ਾਰ ਦੀ ਰੇਂਜ 'ਚ ਆ।
ਠੀਕ ਆ। ਹੂੰ ਹੂੰ ਆਹ ਬਿਨਾਂ ਲਾਈਟ ਤੋਂ ਆ ਗਿਆ ਜੀ।
ਹੂੰ ਪੱਚੀ ਹਜ਼ਾਰ ਦਾ।
ਇਹ ਪੱਚੀ ਦਾ ਜੀ। ਠੀਕ ਆ ਜੀ।
ਆਹ ਬੈੱਡ ਚੈੱਕ ਕਰੋ, ਪੱਚੀ ਹਜ਼ਾਰ ਦਾ ਮਿਲੂਗਾ ਤੁਹਾਨੂੰ ਇਹ।
ਲਓ ਜੀ, ਆਹ ਵੀ ਪੱਚੀ ਦਾ।
ਡਿਜ਼ਾਈਨ ਡਿਫਰੈਂਟ ਆ। ਆਹ ਆ ਗਿਆ ਫਰੰਟ ਸਟੋਰੇਜ ਵਾਲਾ ਜੀ, ਇਹ ਤੀਹ ਹਜ਼ਾਰ ਦਾ।
ਓਕੇ, ਇਹ ਤੀਹ ਹਜ਼ਾਰ ਦਾ।
ਲਓ ਜੀ, ਆਹ ਤੀਹ ਦਾ।
ਇਹ ਸਾਰੇ ਬੈੱਡ ਜਿੰਨੇ ਵੀ ਆਪਾਂ ਹੁਣ ਦਿਖਾਏ ਆ, ਸਾਰੇ ਉੱਨੀ ਐਮ ਚ ਬਣੇ ਹੋਏ ਆ।
ਓਕੇ।
ਸੱਤਰ ਬਾਈ ਪਝੱਤਰ ਸਾਈਜ਼ ਆ।
ਓਕੇ।
ਮਾਰਕੀਟ 'ਚ ਬਹੱਤਰ ਕਰ ਦਿੰਦੇ ਆ, ਆਪਾਂ ਸੱਤਰ ਬਾਈ ਪਝੱਤਰ ਆ।
ਹਾਂਜੀ।
ਤੇ ਮਾਰਕੀਟ 'ਚ ਇੱਕ ਹੋਰ ਆ, ਸਾਈਡਾਂ ਤੇ ਪਤਲੀ ਸਪੋਰਟ ਲਾ ਦਿੰਦੇ ਬਾਰਾਂ ਐਮ ਜਾਂ ਨੌਂ ਐਮ ਲਾ ਦਿੰਦੇ ਆ।
ਠੀਕ ਆ ਜੀ। ਹੂੰ ਹੂੰ। ਓਕੇ।
ਆਪਾਂ ਸਾਰਾ ਟੋਟਲ ਉੱਨੀ ਐਮ 'ਚ ਬਣਿਆ ਹੋਇਆ। ਆਪਾਂ ਗਾਹਾਂ ਦੁਕਾਨਾਂ ਤੇ ਵੀ ਸਪਲਾਈ ਕਰਦੇ ਆ।
ਠੀਕ ਹੈ ਜੀ। Okay okay.
ਠੀਕ ਆ, ਰੇਟ ਹੋਲਸੇਲ ਦਿੱਤੇ ਆਪਾਂ ਸਾਰੇ ਤੁਹਾਨੂੰ ਜਿੰਨੇ ਵੀ ਆ।
ਹਾਂ ਨਾ, ਰੇਟ ਰੇਟ ਵੀ ਬਾਕੀ ਸਭ ਤੋਂ ਆਪਸ਼ਨ ਬਹੁਤ ਆ ਜੀ ਬੰਦੇ ਕੋਲ।
ਹੂੰ
ਮੰਨ ਲਾ ਬੰਦਾ ਆਊਗਾ ਨਾ, ਉਹਨੂੰ ਆਪਸ਼ਨ ਬਹੁਤ ਮਿਲ ਜੂ, ਮੈਨੂੰ ਤਾਂ ਲੱਗਦਾ ਵੀ।
ਜਿਹੜਾ ਐਗਰੀ ਕਸਟਮਰ ਆ, ਕੋਈ ਨਾ ਕੋਈ ਬੈੱਡ ਤਾਂ ਲੈ ਕੇ ਹੀ ਜਾਊਗਾ।
ਹਾਂ, ਉਹੀ ਗੱਲ ਆ ਜੀ ਵੀ
ਉਰੇ ਕਸਟਮਰ ਆ ਕੇ ਕਨਫਿਊਜ਼ਨ ਹੋ ਜਾਂਦਾ, ਯਾਰ ਉਹ ਬੈੱਡ ਲਈਏ ਜਾਂ ਆਹ ਲਈਏ।
ਮੈਂ ਉਹੀ ਸਹੀ ਗੱਲ ਹੈ, ਕਿਉਂਕਿ ਆਪਸ਼ਨ ਬਹੁਤ ਪਈ ਹੈ ਨਾ। ਇੱਕ ਵਾਰ ਕੈਮਰਾ ਮਾਰ ਕੇ ਦਿਖਾਈ ਬਾਈ ਮਾੜਾ ਜਿਹਾ। ਲਓ ਵੀ।
ਅਸੀਂ ਖੁੱਲ੍ਹਾ ਟਾਈਮ ਦਿੰਦੇ ਆ ਕਸਟਮਰ, ਭਾਵੇਂ ਦੋ ਘੰਟੇ ਲਾਓ, ਭਾਵੇਂ ਚਾਰ ਘੰਟੇ ਲਾਓ, ਕੋਈ ਪ੍ਰੋਬਲਮ ਨਹੀਂ ਸਾਨੂੰ, ਆਪਦੀ ਤਸੱਲੀ ਕਰਕੇ ਸਮਾਨ ਲੈ ਕੇ ਜਾਓ।
ਹੂੰ, ਸਹੀ ਗੱਲ ਹੈ ਜੀ। ਸਹੀ ਗੱਲ ਹੈ ਜੀ। ਇੱਕ ਬੈੱਡ 'ਚ ਤੁਹਾਨੂੰ ਮਤਲਬ ਵੀ ਤੁਹਾਨੂੰ ਦਸ ਤੋਂ ਪੰਦਰਾਂ ਆਪਸ਼ਨਾਂ ਮਿਲ ਜਾਣਗੀਆਂ।
ਹੂੰ ਤੁਹਾਨੂੰ ਕੱਪੜਾ ਵਗੈਰਾ ਚੇਂਜ ਕਰ ਸਭ ਕੁਝ ਮਿਲੂਗਾ ਸਾਡੇ ਕੋਲੋਂ।
ਓਕੇ ਓਕੇ ਜੀ।
ਆਹ ਵੀ ਬੈੱਡ ਮਿਲ ਜਾਣਗੇ ਤੁਹਾਨੂੰ ਸਾਈਡ ਟੇਬਲ ਤੋਂ ਬਗੈਰ। ਇੱਧਰ ਵੀ ਪਏ ਆਪਣੇ, ਹੇਠਾਂ ਵੀ ਦਿਖਾਏ ਸੀਗੇ ਆਪਾਂ।
ਹਾਂਜੀ ਹਾਂਜੀ।
ਇਹ ਵੀ ਸਾਢੇ ਸੋਲਾਂ ਦੀ ਰੇਂਜ 'ਚ ਹੀ ਆ।
ਲਓ ਜੀ, ਆਹ ਸਾਢੇ ਸੋਲਾਂ ਦੇ।
ਆਹ ਵੀ ਸਾਢੇ ਸੋਲਾਂ ਆ ਵੀ। ਜੇ ਕਸਟਮਰ ਨੂੰ ਛੇ ਫੁੱਟ ਹਾਈਟ ਚਾਹੀਦੀ ਆ, ਆਹ ਬੈੱਡ ਮਿਲ ਜੂਗਾ ਜੀ ਇੱਕੀ ਹਜ਼ਾਰ ਦਾ।
ਹਾਂਜੀ। ਲਓ ਜੀ, ਆਹ ਇੱਕੀ ਦਾ।
ਤੇ ਆਹ ਫੇਰ ਨਾਲ ਦਾ ਸਾਢੇ ਸੋਲਾਂ ਹਜ਼ਾਰ ਦੀ ਰੇਂਜ ਆ।
ਆਹ ਸਾਢੇ ਸੋਲਾਂ ਦਾ ਹੈ ਜੀ।
ਹੂੰ ਡਿਜ਼ਾਈਨਿੰਗ ਤੁਸੀਂ ਭਾਵੇਂ ਫੋਨ ਤੋਂ ਫੋਟੋ ਦੇ ਦਿਓ, ਉੱਦਾਂ ਦਾ ਵੀ ਬਣ ਜੂਗਾ।
ਲਓ ਜੀ, ਆਹ ਸਾਢੇ ਸੋਲਾਂ। ਓਕੇ ਓਕੇ।
ਕੱਪੜਾ ਜਿੱਦਾਂ ਤੁਹਾਨੂੰ ਚਾਹੀਦਾ, ਕੈਟਲੋਗ ਵਿੱਚੋਂ ਸਿਲੈਕਟ ਕਰਕੇ ਤੁਸੀਂ ਚੇਂਜ ਕਰਵਾ ਸਕਦੇ ਹੋ।
ਹੂੰ, ਉਹ ਤਾਂ ਮਤਲਬ ਹਰ ਇੱਕ ਚੀਜ਼ 'ਚ ਹੀ ਆ। ਮੰਨ ਲਓ ਨਾ, ਮੰਨ ਲਓ ਕੋਈ ਵੀ ਬੈੱਡ ਤੁਸੀਂ ਲੈਣਾ, ਡਿਜ਼ਾਇਨਿੰਗ ਤੁਸੀਂ ਆਪਣੇ ਹਿਸਾਬ ਨਾਲ ਤਿਆਰ ਕਰਾ ਸਕਦੇ ਹੋ।
ਸਾਰੀ ਚੇਂਜ ਹੋ ਸਕਦੀ ਆ, ਜਿੱਦਾਂ ਤੁਸੀਂ ਚਾਹੋਗੇ ਉੱਦਾਂ।
ਹਾਂ, ਤੁਸੀਂ ਜਿਵੇਂ ਤੁਹਾਨੂੰ ਲੱਗਦਾ ਵੀ ਅਸੀਂ ਇੱਦਾਂ ਤਿਆਰ ਕਰਾਉਣਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰੋ। ਜਿਵੇਂ ਤੁਹਾਨੂੰ ਲੱਗਦਾ ਤੁਸੀਂ ਆਪਦੇ ਹਿਸਾਬ ਨਾਲ ਸਾਰਾ ਉਹਦਾ ਜੋ ਵੀ ਹੈਗਾ ਆਪਦੇ ਹਿਸਾਬ ਨਾਲ ਤਿਆਰ ਕਰਾ ਸਕਦੇ ਹੋ। ਤੋਂ ਇਲਾਵਾ ਤੁਹਾਨੂੰ ਹੋਰ ਵੀ ਮੰਨ ਲਾ ਜਿਵੇਂ ਅਲਮਾਰੀ ਹੋ ਗਈ, ਅਲਮਾਰੀ ਵੀ ਤੁਹਾਨੂੰ ਬਹੁਤ ਆਪਸ਼ਨ ਮਿਲ ਜੂ ਇਹਨਾਂ ਕੋਲ ਅਲਮਾਰੀਆਂ ਦੀ ਨਾ। ਜਿਵੇਂ ਆਹ ਦੇਖੋ, ਲਓ ਵੀ ਉਹ ਦੂਰ ਸਾਰੇ ਸਾਈਜ਼ ਮਿਲ ਜਾਣਗੇ, ਜਿਵੇਂ ਉਹ ਦੂਰ ਤੱਕ ਪਈਆਂ ਨੇ।
ਅਲਮਾਰੀ ਦੇ ਸਾਰੇ ਸਾਈਜ਼ ਮਿਲ ਜਾਣਗੇ ਤੁਹਾਨੂੰ।
ਬਾਕੀ ਜਿਵੇਂ ਮੈਂ ਦੱਸਿਆ ਨਾ ਵੀ ਇਹਨਾਂ ਦੇ ਤੁਸੀਂ ਇੰਸਟਾ 'ਤੇ ਇਹਨੂੰ ਫੋਲੋ ਕਰ ਲਓ, ਉੱਥੇ ਡੇਲੀ ਅਪਡੇਟ ਕਰਦੇ ਆ। ਤੁਸੀਂ ਉੱਥੇ ਕੋਈ ਵੀ ਹੈ ਨਾ ਇਹਨਾਂ ਦਾ ਜੋ ਵੀ ਬੈੱਡ ਹੋ ਗਏ, ਸੋਫੇ ਹੋ ਗਏ, ਡਾਈਨਿੰਗ ਟੇਬਲ ਹੋ ਗਏ।
ਤੁਹਾਨੂੰ ਸਾਰੀਆਂ ਅਲਮੀਰਾ ਦੀਆਂ ਵੀਡੀਓ ਪ੍ਰੋਪਰ ਮਿਲ ਜਾਣਗੀਆਂ, ਸਾਰੇ ਸਾਈਜ਼ ਮਿਲ ਜਾਣਗੇ ਸਾਡੇ ਕੋਲੋਂ।
ਹਾਂ, ਆਹ ਲਓ, ਜਿਵੇਂ ਆਹ ਦੇਖੋ ਇੱਧਰ।
ਆਪਣੇ ਕੋਲ ਐਲ ਸੀ ਡੀ ਪੈਨਲ ਵਗੈਰਾ ਵੀ ਮਿਲ ਜਾਣਗੇ। ਆ ਦੇਖੋ,
ਓਕੇ, ਜਿਵੇਂ ਆਹ ਆ ਗਿਆ ਐਲ ਈ ਡੀ ਪੈਨਲ ਹੈ ਨਾ। ਲਓ ਵੀ।
ਚਾਰ ਫੁੱਟ ਚਾਹੀਦਾ, ਪੰਜ ਫੁੱਟ, ਛੇ ਫੁੱਟ, ਲਾਸਟ ਸਾਈਜ਼ ਬੜਾ ਸਾਈਜ਼ ਸੱਤ ਫੁੱਟ ਤੱਕ ਹੁੰਦਾ। ਆ ਸੱਤ ਫੁੱਟ ਦਾ ਪੀਸ ਆ ਆਪਾਂ, ਇਹ ਤੇਰਾਂ ਹਜ਼ਾਰ ਰੁਪਏ ਪ੍ਰਾਈਜ਼ ਆ ਇਹਦਾ ਕੈਸ਼।
ਠੀਕ ਆ। ਓਕੇ।
ਬਾਕੀ ਪੰਜ ਫੁੱਟ ਦਾ ਪੀਸ ਆ, ਕੋਈ ਚਾਰ ਫੁੱਟ ਦਾ ਪੀਸ ਲੈਣਾ ਕਿਸੇ ਨੇ, ਉੱਦਾਂ ਦਾ ਹੋ ਜਾਊ, ਜਿੱਦਾਂ ਹੀ ਤੁਸੀਂ ਐਲ ਸੀ ਡੀ ਪੈਨਲ ਲਾਉਣਾ।
ਲਓ ਜੀ, ਤੇਰਾਂ। ਲਓ ਵੀ, ਇਹ 'ਚ ਵੀ ਤੁਹਾਨੂੰ ਆਪਸ਼ਨ ਬਹੁਤ ਮਿਲ ਜੂਗੀ ਹੈ ਨਾ। ਆਹ ਜਿਵੇਂ ਨੌ ਹਜ਼ਾਰ ਦਾ ਹੈ ਜੀ।
ਇਹ ਨੌ ਹਜ਼ਾਰ ਦਾ ਪੰਜ ਫੁੱਟ ਆ, ਆਹ ਸੱਤ ਹਜ਼ਾਰ ਦਾ ਚਾਰ ਫੁੱਟ ਆ।
ਪੰਜ ਫੁੱਟ ਵਾਲਾ। ਓਕੇ, ਆ ਚਾਰ ਫੁੱਟ ਵਾਲਾ ਸੱਤ।
ਉਸ ਹਿਸਾਬ ਨਾਲ ਰੇਟ, ਸਾਈਜ਼ ਦੇ ਹਿਸਾਬ ਨਾਲ ਰੇਟ ਆ ਜਾਣੇ ਆ।
ਓਕੇ ਓਕੇ, ਇਹ ਸੱਤ।
ਜ਼ਿਆਦਾ ਛੇ ਫੁੱਟ ਵਾਲੇ ਜ਼ਿਆਦਾ ਚੱਲਦੇ ਆ, ਕਿਉਂਕਿ ਗਿਆਰਾਂ ਹਜ਼ਾਰ ਰੁਪਇਆ ਰੇਟ ਆ, ਰੇਟ ਵੀ ਜਾਇਜ਼ ਆ।
ਓਕੇ।
ਤੇ ਆਪਣਾ ਰੇਟ ਰੇਟ ਨੂੰ ਹੀ ਕਹਿੰਦੇ ਆ, ਡਿਜ਼ਾਈਨਿੰਗ ਵੱਖਰੀ ਵੱਖਰੀ ਮਿਲ ਜਾਣੀ ਤੁਹਾਨੂੰ।
ਠੀਕ ਹੈ, ਠੀਕ ਹੈ ਜੀ। ਲਓ ਜੀ, ਅਤੇ ਬਾਕੀ ਆ ਜਾਓ, ਚੱਲਦੇ ਹਾਂ ਬਾਕੀ।
ਅਲਮਾਰੀਆਂ ਵੀ ਤੁਹਾਨੂੰ ਕਰੋਕਰੀ ਅਲਮੀਰਾ ਵੀ ਮਿਲ ਜਾਣਗੀਆਂ ਘਰਾਂ 'ਚ ਰੱਖਣ ਵਾਸਤੇ।
ਠੀਕ।
ਸਲਾਈਡਿੰਗ ਅਲਮੀਰਾ ਚਾਹੀਦੀ, ਉਹ ਵੀ ਮਿਲ ਜੂਗੀ।
ਓਕੇ ਓਕੇ।
ਆਹ ਸੱਤ ਪੰਜ ਦੀ ਸਲਾਈਡਿੰਗ ਆ ਜਾਣੀ ਆ।
ਓਕੇ।
ਉੱਪਰ ਆ ਗਿਆ ਸੋਕਰ।
ਲਓ ਵੀ।
ਮਾਰਕੀਟ 'ਚ ਵੀਹ ਬਾਈ ਹਜ਼ਾਰ ਰੁਪਇਆ ਰੇਟ ਆ, ਆਪਣਾ ਸਿਰਫ ਹੈਗਾ ਸੋਲਾਂ ਹਜ਼ਾਰ ਰੁਪਇਆ।
ਲਓ ਜੀ, ਸੋਲਾਂ ਹਜ਼ਾਰ।
ਅਸੈਸਰੀ ਵੀ ਸਾਰੀ ਵਧੀਆ ਲੱਗੀ ਹੋਈ ਆ।
ਠੀਕ ਆ ਜੀ। ਬਾਕੀ ਇਹ ਵਿੱਚ ਖਾਨੇ ਵਗੈਰਾ ਕਾਫੀ ਹੈ ਨਾ। ਆ ਲਓ ਜੀ, ਠੀਕ ਆ।
ਹੂੰ
ਸੂਜ ਆ ਰਹਿ ਗਿਆ ਜੀ।
ਹਾਂ, ਹੇਠਾਂ ਸੂਹ ਰੈਕ ਲਾ ਲਓ।
ਓਕੇ ਓਕੇ
ਤੇ ਪ੍ਰੋਪਰ ਸਾਈਜ਼ ਹੋਊਗਾ ਆਪਣਾ। ਮਾਰਕੀਟ 'ਚ ਸਾਢੇ ਛੇ ਫੁੱਟ ਹਾਈਟ ਕਰ ਦਿੰਦੇ ਆ, ਆਪਾਂ ਸੱਤ ਫੁੱਟ ਹਾਈਟ ਆ, ਇੱਕੀ ਫੁੱਟ ਡੂੰਘਾਈ ਆ, ਇੱਕੀ ਇੰਚ ਹੇਠ ਬੈਕ ਸਾਈਡ ਤੋਂ ਡੂੰਘਾਈ ਆ ਅਲਮਾਰੀਆਂ ਦੀ।
ਠੀਕ ਆ। ਓਕੇ।
ਤੇ ਜਿਹੜੀ ਸਲਾਈਡਿੰਗ ਆ ਜਾਂਦੀ ਇਹਦੀ ਚੌਵੀ ਇੰਚ ਹੋ ਜਾਂਦੀ ਆ। ਬਾਕੀ ਆ ਜਾਂਦੀ ਆ ਕਰੋਕਰੀ ਅਲਮੀਰਾ, ਸੱਤ ਬਾਈ ਪੰਜ ਦੀ, ਬੜਾ ਸਾਈਜ਼ ਆ ਸਭ ਤੋਂ।
ਹੂੰ ਠੀਕ ਆ ਜੀ।
ਇਹਦਾ ਰੇਟ ਹੈਗਾ ਚੌਦਾਂ ਹਜ਼ਾਰ ਰੁਪਈਆ। ਛੋਟਾ ਸਾਈਜ਼ ਲੈਣੇ ਉਹ ਦਸ ਹਜ਼ਾਰ, ਸੱਤ ਹਜ਼ਾਰ ਦੀ ਰੇਂਜ 'ਚ ਆ ਜਾਂਦੇ ਆ।
ਲਓ ਜੀ, ਠੀਕ ਆ ਜੀ। ਤੇ ਆ ਜਾਓ, ਹੁਣ ਤੁਹਾਨੂੰ ਦਿਖਾਉਂਦੇ ਹਾਂ ਮੈਨੂਫੈਕਚਰਿੰਗ, ਜਿਹਦੇ ਕਰਕੇ ਨਾ ਰੇਟ ਇੰਨੇ ਘੱਟ ਨੇ। ਤੇ ਇਹਨਾਂ ਦਾ ਜਿਹੜਾ ਸਾਰਾ ਮੰਨ ਲਾ ਮੈਨੂਫੈਕਚਰਿੰਗ ਆਪਣੀ ਆ, ਜਿਵੇਂ ਆ ਬਾਈ ਹੁਣ ਇੱਧਰ ਤਿਆਰੀ ਕਰ ਰਹੇ ਨੇ ਸਾਰੀ, ਹੈ ਨਾ। ਆ ਦੇਖੋ ਇੱਧਰ।
ਜਿੰਨੇ ਵੀ ਡਾਈਨਿੰਗ ਟੇਬਲ ਆ ਆਪਣੇ ਸਾਰੇ, ਇਹ ਸਾਰੇ ਟਾਹਲੀ 'ਚ ਬਣਦੇ ਆ।
ਓਕੇ, ਟਾਹਲੀ 'ਚ, ਠੀਕ ਆ।
ਟਾਹਲੀ 'ਚ ਤਿਆਰ ਹੋ ਰਿਹਾ ਤੁਹਾਡੇ ਸਾਹਮਣੇ। ਤੁਸੀਂ ਡਿਜ਼ਾਈਨ ਉਦੋਂ ਪਲ ਆਪਣੇ ਕੁਰਸੀ ਦਾ ਡਿਜ਼ਾਈਨ ਸਿਲੈਕਟ ਕਰਨਾ ਉੱਪਰੋਂ, ਉੱਦਾਂ ਆਪਾਂ ਪਾਲਿਸ਼ ਕਰ ਦੇਣੇ।
ਹੂੰ ਠੀਕ ਆ,
ਤੁਹਾਨੂੰ ਜਿੱਦਾਂ ਦੀ ਪਾਲਿਸ਼ ਚਾਹੀਦੀ ਉਹ ਵੀ ਹੋ ਜਾਣੀ ਆ।
ਠੀਕ ਆ। ਲਓ ਵੀ, ਜਿੱਦਾਂ ਤੁਹਾਨੂੰ ਚਾਹੀਦਾ ਨਾ ਉੱਦਾਂ ਤੁਸੀਂ ਅਕੋਰਡਿੰਗ ਆਪਦੇ ਤਿਆਰ ਕਰਾ ਸਕਦੇ ਹੋ।
ਹੂੰ ਬਲੈਕ ਪਾਲਿਸ਼, ਨੈਚੁਰਲ ਪਾਲਿਸ਼। ਜਿੰਨੇ ਆ ਫਰੇਮ ਪਏ ਆ ਸਾਰੇ ਡੇਕ 'ਚ ਬਣੇ ਹੋਏ ਆ ਸਾਰੇ ਆਹ ਜਿਹੜੇ ਸੋਫਿਆਂ ਦੇ ਫਰੇਮ ਆ ਜਾਂਦੇ ਆ।
ਠੀਕ ਆ। ਓਕੇ, ਠੀਕ ਆ, ਠੀਕ ਆ ਜੀ। ਬਾਕੀ ਆ ਸਾਰਾ ਇਹਦੇ ਨਾਲ।
ਮਤਲਬ ਜਿੱਦਾਂ ਤੁਹਾਨੂੰ ਟੇਬਲ ਵਗੈਰਾ ਡਾਈਨਿੰਗ ਟੇਬਲ ਚਾਹੀਦੇ, ਉੱਦਾਂ ਸਾਰਾ ਕੁਝ ਮਿਲ ਜਾਣਾ। ਸਾਰੀ ਫੈਕਟਰੀ ਆਪਣੀ ਆਪਦੀ ਆ, ਸਾਰਾ ਆਪਦਾ ਹੀ ਬਣਦਾ, ਸਾਰਾ ਮੈਨੂਫੈਕਚਰਿੰਗ ਹੈ ਜਿੰਨੀ ਵੀ ਤਿਆਰ ਹੁੰਦੀ ਆ।
ਓਕੇ ਓਕੇ ਠੀਕ ਆ ਜੀ। ਲਓ ਵੀ
ਆਜੋ ਹੁਣ ਦਿਖਾਉਂਦੇ। ਉਰੇ ਸਾਰੇ ਸੋਫੇ, ਡਾਈਨਿੰਗ ਟੇਬਲ ਵਗੈਰਾ ਬਣਦੇ ਆ ਸਾਰੇ ਉਰੇ।
ਇਹ ਓਕੇ। ਲਓ ਵੀ ਆ ਸਾਰਾ ਬਾਈ ਹੁਣੀ ਆਪ ਤਿਆਰ ਕਰਦੇ ਆ ਨਾ, ਇਹ ਤੁਸੀਂ ਦੇਖ ਸਕਦੇ ਹੋ।
ਤੇ ਆ ਦੇਖੋ ਨਮਾਰ ਵਗੈਰਾ ਲੱਗਦੀ ਆ ਸਾਰੀ ਇਹਨਾਂ ਨੂੰ।
ਓਕੇ,
ਉਦੋਂ ਬਾਅਦ ਚੋਂ ਇਹ 'ਚ ਪੈਣੀ ਆ ਫੋਮ ਵਗੈਰਾ ਤੇ ਕੱਪੜਾ ਲੱਗਦਾ।
ਠੀਕ ਹੈ, ਜਿਵੇਂ ਆ ਪੈ ਰਹੀ ਹੈ ਨਾ।
ਦੇਖੋ ਮਾਰਕੀਟ 'ਚ ਨਾ ਕੱਪੜਾ ਬੈਕ ਸਾਈਡ ਕੱਪੜਾ ਨਹੀਂ ਲਾਉਂਦੇ ਹੈਗੇ ਫੋਮ ਵਗੈਰਾ ਕੱਪੜੇ ਦੇ।
ਅੱਛਾ,
ਆਪਾਂ ਸਾਰੀ ਕੱਪੜੇ ਨੂੰ ਫੋਮ ਵਗੈਰਾ ਲੱਗਦੀ ਆ ਸਾਰੀ ਹੈਵੀ ਫੋਮ।
ਲਓ ਵੀ,
ਚੱਕੀ ਉਹਨੂੰ ਇੱਕ ਪੀਸ ਆ ਬੜਾ। ਜਿੰਨੀ ਫੋਮ ਲੱਗਦੀ ਆ ਸਾਰੀ ਵਧੀਆ ਹੀ ਕੁਆਲਿਟੀ ਲੱਗਦੀ ਆ, ਬੱਤੀ ਦੀ ਫੋਮ ਲੱਗਦੀ ਆ।
ਠੀਕ ਆ ਜੀ।
ਰਹਿਣ ਦੇ ਆ ਹੈਗਾ। ਆਪਾਂ ਤੁਹਾਨੂੰ ਪ੍ਰੋਪਰ ਮਾਲ ਦਿਖਾਉਂਦੇ ਹਾਂ। ਆਹ ਦੇਖੋ,
ਹੂੰ
ਜਿੰਨਾ ਮਾਲ ਆਊਗਾ ਸਾਰੇ ਤੇ ਮੋਹਰ ਲੱਗੀ ਹੋਊਗੀ ਬੱਤੀ ਦੀ।
ਠੀਕ ਆ ਜੀ।
ਨੇੜੇ ਕਰਕੇ ਦਿਖਾਓ, ਬੱਤੀ ਦੀ ਮੋਹਰ ਲੱਗੀ, ਸਾਰਾ ਕੰਪਨੀ ਦਾ ਮਾਲ ਆਇਆ ਜਿੰਨਾ ਵੀ ਉਰੇ ਸਮਾਨ ਮਾਲ ਪਿਆ, ਭਾਵੇਂ ਡਾਈਨਿੰਗ ਟੇਬਲ ਨੂੰ ਲੱਗੇ, ਭਾਵੇਂ ਸੋਫੇ ਨੂੰ, ਸਾਰੇ ਕੁਆਲਿਟੀ ਬੈਸਟ ਮਿਲੂਗੀ।
ਆਹ ਬੱਤੀ ਦੀ ਮੋਹਰ ਲੱਗੀ ਹੋਈ ਹੈ। ਹੂੰ ਓਕੇ ਓਕੇ ਠੀਕ ਆ ਜੀ। ਲਓ ਵੀ, ਤੁਹਾਨੂੰ ਦਿਖਾਤੀ ਮੈਨੂਫੈਕਚਰੀ ਸਾਰੀ ਇਹਨਾਂ ਦੀ ਆਪਣੀ ਆ। ਬਾਕੀ ਜਿਵੇਂ ਬਾਈ ਨੇ ਆਪਾਂ ਦੱਸਿਆ ਵੀ ਤੁਸੀਂ ਆਪਣੇ ਅਕੋਰਡਿੰਗ ਤਿਆਰ ਕਰਾਉਣਾ, ਉਹ ਵੀ ਕਰਾ ਸਕਦੇ ਹੋ ਨਾ, ਤੁਹਾਡੇ ਕੋਲ ਆਪਸ਼ਨ ਹੈਗੀ ਆ।
ਹੂੰ ਸਾਰਾ ਤਿਆਰ ਹੋ ਸਕਦਾ।
ਜਾ ਰਿਹਾ ਜੀ ਇਹਦਾ ਮਹਾ ਸਮਾਨ ਸਾਰਾ।
ਇਹ ਜਾ ਰਿਹਾ ਜੀ, ਸੰਗਰੂਰ ਤੋਂ ਆਰਡਰ ਆਇਆ ਸੀਗਾ।
ਬਾਕੀ ਇਹਨਾਂ ਦੀ ਇੱਕ ਗੱਲ ਹੋਰ ਆ ਨਾ, ਬਾਕੀ ਇਹਨਾਂ ਦਾ ਦੇਖੋ ਵੀ ਐਨ ਪੂਰਾ ਪੈਕ ਕਰਕੇ ਪੂਰਾ ਸੇਫਟੀ ਨਾਲ ਜਾਊਗਾ।
ਸਾਡੀ ਅਸੀਂ ਸੇਫਟੀ ਨਾਲ ਭੇਜਦੇ ਆ,
ਜਿਵੇਂ ਮੰਨ ਲਓ
ਸਾਡੀ ਆਪ ਦੀ ਟਰਾਂਸਪੋਰਟ, ਆਪਦੀਆਂ ਗੱਡੀਆਂ ਰੱਖੀਆਂ ਹੋਈਆਂ, ਸਾਰੀ ਫੁੱਲ ਸੇਫਟੀ ਨਾਲ ਜਾਣਾ ਆ।
ਜਿਵੇਂ ਸਾਰਾ ਪੈਕ ਕੀਤਾ ਐਨ ਪੂਰਾ।
ਕੋਈ ਰੈਂਟ ਨਹੀਂ ਹੈਗਾ, ਇੰਨਾ ਸਮਾਨ ਭੇਜ ਰਹੇ ਆ, ਰੈਂਟ ਫ੍ਰੀ ਆ ਬਿਲਕੁਲ।
ਓਕੇ, ਠੀਕ ਆ ਜੀ। ਲਓ ਵੀ ਆ ਫ੍ਰੀ ਜਾ ਰਹੀ ਆ ਸ਼ਿਪਿੰਗ ਜਿਹੜੀ ਬਾਈ ਉਹਨੇ ਕਿਹਾ।
ਠੀਕ ਆ, ਪ੍ਰੋਪਰ ਸਮਾਨ ਸੇਫਟੀ ਨਾਲ ਜਾਣਾ। ਸ਼ੀਸ਼ਾ ਵਗੈਰਾ ਪੈਕਿੰਗ ਵਗੈਰਾ ਦੇਖੋ, ਸ਼ੀਸ਼ਾ ਪੈਕ ਹੋਇਆ, ਸਾਰੇ ਰੱਸੇ ਵਗੈਰਾ ਲੱਗੇ ਹੋਏ ਆ।
ਹੂੰ ਠੀਕ ਆ ਜੀ,
ਟੁੱਟ ਭੱਜ ਦੀ ਜ਼ਿੰਮੇਵਾਰੀ ਸਾਡੀ ਆ, ਠੀਕ ਆ।
ਠੀਕ ਆ ਜੀ।
ਇਹ ਨਹੀਂ ਹੈਗਾ ਜੀ ਟੁੱਟ ਗਿਆ ਸਮਾਨ, ਕੋਈ ਸਮਾਨ ਟੁੱਟਣ ਵਾਲਾ ਨਹੀਂ, ਕੋਈ ਡਿੱਗਣ ਵਾਲਾ ਨਹੀਂ ਗਾ ਸਮਾਨ।
ਹਾਂ, ਉਹ ਵੀ ਮੈਂ ਦੱਸਿਆ ਵੀ ਪੂਰੀ ਐਨ ਵਧੀਆ ਐਨ ਪ੍ਰੋਪਰ ਤਰੀਕੇ ਨਾਲ ਕਰਕੇ ਭੇਜਦੇ, ਪੂਰੀ ਜ਼ਿੰਮੇਵਾਰੀ ਵਾਲੇ ਕੰਮ ਆ, ਕੋਈ ਐਂ ਨਹੀਂ ਹੈਗਾ ਵੀ ਤੁਹਾਨੂੰ ਲਾਂਭਾ ਨਹੀਂ ਆਊਗਾ। ਜਾਂ ਤੁਸੀਂ ਘਰ ਬੈਠੇ ਹੀ ਬੁੱਕ ਕਰ ਸਕਦੇ ਹੋ, ਹਨਾ ਬਾਈ?
ਹਾਂ, ਘਰ ਬੈਠੇ ਆਨਲਾਈਨ ਆਰਡਰ ਕਰ ਸਕਦੇ ਹੋ ਤੁਸੀਂ।
ਹਾਂ, ਆਨਲਾਈਨ ਆਰਡਰ ਮਾਰਾ ਤੁਹਾਡੇ ਨਹੀਂ ਵੀ ਆ ਹੁੰਦਾ, ਤੁਹਾਨੂੰ ਕੰਮ ਆਏ, ਤੁਸੀਂ ਘਰ ਬੈਠੇ ਤੁਹਾਡੇ ਘਰੇ ਸਮਾਨ ਪਹੁੰਚਦਾ ਹੋਊਗਾ, ਪੂਰੇ ਸੇਫਟੀ ਨਾਲ ਪਹੁੰਚੂਗਾ। ਤੇ ਇਦੋਂ ਆਪਾਂ ਅਗਲੀ ਵੀਡੀਓ ਤੁਹਾਨੂੰ ਦਿਖਾਵਾਂਗੇ ਡਾਈਨਿੰਗ ਟੇਬਲ, ਸੋਫੇ, ਉਹ ਆਪਾਂ ਵੀਡੀਓ ਅਲੱਗ ਤੋਂ ਲੈ ਕੇ ਆਵਾਂਗੇ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੇ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।